ਇਹ ਕੀ ਹੁੰਦਾ
ਟੀਕੇ ਲਾਉਂਦੇ ਵੇਖ ਲਾ
ਆ ਕੀ ਹੁੰਦਾ
ਇਹਨਾਂ ਨੂੰ ਕਹਿੰਦੇ ਟੀਕੇ ਨਾ ਲਾਇਆ ਕਰੋ
ਇਹ ਕੀ ਹੁੰਦਾ ਆ ਵੇਖੋ ਜੀ ਆ ਟੀਕੇ ਲਾਉਂਦੇ ਆ
ਮਾਲਾ
ਹਾਂ
ਸੋਫਟੀ ਰੋਡ ਅੰਮ੍ਰਿਤਸਰ। ਬਾਪੂ ਜੀ ਕੀ ਕਰਨ ਦੇ ਤੁਸੀਂ? ਲਾਗੇ ਖਲੋਤੇ ਡਾਂਗ ਨਹੀਂ ਮਾਉਂਦੇ ਦੇ ਹੈ ਨਹੀਂ ਆ ਫੜਾਓ ਡਾਂਗ ਇਹ ਮੈਂ ਡਾਂਗ ਦੋ ਆ ਕੀ ਕਰਨੇ ਆ ਤੂੰ ਹੈ?
ਟੀਕੇ ਲਾਉਂਦੇ ਉਹ ਬਾਈ ਆਪਾਂ ਕੀ ਕਰੀਏ ਨਾ। ਚਲੋ ਚਲੋ ਕੋਨੇ ਚਲੋ ਕੋਨੇ ਬਖਸ਼ੋ ਕੋਨੇ
ਕੀ ਕਰਨੇ ਆ
ਗਲਤੀ ਹੋ ਗਈ
ਚੱਲ ਕੋਈ ਨਹੀਂ ਬਖਸ਼ ਦੋ ਜਾਣਦਾ
ਕੀ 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 ਕੀ
ਭਰਾ ਦੱਸ।
ਚਲੋ ਕੋਈ ਨਹੀਂ ਜਾਣਦਾ ਸਾਂ ਉਹ ਚਲੋ ਉਹ ਕੋਈ ਗੱਲ ਨਹੀਂ ਉਹ ਮਹਾਰਾਜ ਕੀ ਗੱਲ ਤੇ ਅੱਜ ਕੱਲ ਨਹੀਂ ਮੰਨਦੇ, ਅੱਜ ਕੱਲ ਕੱਜ ਦੀ ਸਮਾਂ ਹੀ ਉਹ ਵੇਖਣ ਦੇ
ਗਲਤੀ ਹੋ ਗਈ ਪਾਪਾ ਜੀ? ਸਿਆਣੇ ਬਿਆਣੇ ਸਰਦਾਰ ਬੰਦੇ ਜੇ ਇਹਦੇ ਲਾਗੇ ਖਲੋਤੇ ਜੇ ਤੁਸੀਂ ਡਾਂਗ ਹੱਥ ਫੜੀ ਆ। ਕਿਉਂ ਇਹ ਇਹ ਕੀ ਕਰਨ ਦੀ ਹੈ? ਕੀ ਕਰਨੀ ਨੀ ਤੂੰ? ਕੀ ਕੀ ਕਰਨੀ ਤੂੰ?
ਦੇ ਮੇਰਾ ਸੋਟਾ ਨਾ ਮਾਰ ਤੈਨੂੰ ਅੰਨਾ ਸੂਈ ਟੁੱਟੀ ਮੇਰੀ ਬਾਂਹ 'ਚ।
ਮਾਰਨਾ ਹੀ ਬੁਖਾਰ ਸੂਈ ਫਾਟੀ ਦਾ ਕਿੱਥੇ? ਇਹਨੂੰ ਚੁਕਾਓ ਪੁਲਿਸ ਨੇ ਸਟੱਟ ਥਾਣੇ ਲਗਾਓ।
ਕੋਈ ਨਹੀਂ ਟਿਕਾ ਤੂੰ ਕਰ ਫੋਨ ਕਿਹਨੂੰ ਕਰਨਾ ਈ ਕਰ ਫੋਨ...ਕਿਹੜੇ SHO ਨੂੰ ਕਰਨਾ ਈ ਮੈਂ ਦੱਸਦੀ ਆ ਖਲੋ ਜਾ ਕਹਿ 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 ਜਿੰਨੂੰ ਕਹਿਣਾ ਕਹਿ ਤੂੰ ਡਾਂਗ ਮਾਰੀ ਨਾ ਤੈਨੂੰ ਮੈਂ ਦੱਸਦੀ ਡਾਂਗ ਖਲੋ
ਫੋਨ ਲਾਈ ਓਏ ਪੁਲਿਸ ਨੂੰ ਫੋਨ ਲਾ। ਲਾ ਫੋਨ ਪੁਲਿਸ ਨੂੰ ਚੱਲ ਬੁਲਾ ਆ ਵੇਖੋ ਜੀ ਆ ਟੀਕਾ ਫੜਿਆ ਨੇ ਹੱਥ ਦੇ ਵਿੱਚ ਰੁਕ ਜਾ ਰੁਕ ਜਾ। ਇੱਕ ਮਿੰਟ ਰੁਕ ਪਾਪਾ ਜੀ ਦੱਸੋ ਕੀ ਕਰਨ ਦੇ?
ਉਹ ਨਾ ਟੀਕੇ ਲਾਉਂਦੇ ਯਾਰ
ਜਾ
ਇਹ ਕੀ ਕਰਨ ਦੇ ਦੱਸੋ?
ਪੱਕੇ ਪੱਕੇ ਟੀਕੇ ਲਾਉਂਦੇ ਕੱਚੇ ਮਹਾਰਾਜ ਪਬਲਿਕ ਹੈ
ਕਿਉਂ ਕਰਨ ਡਿਆ ਨੂੰ ਨਸ਼ਾ ਲਗਾ ਇਹ ਤੇ ਪੱਲਿਓ ਕਰਦੇ ਆ
ਇੱਕ
ਮਹਾਰਾਜ
ਕੋਈ ਸਾਨੂੰ ਪੈਸੇ ਦਿੰਦਾ ਲਾਲਾ ਖਾਣਾ ਵੇ ਮਾਲ ਮੰਡੀ ਚੱਲ ਆ ਚੱਲੀਏ ਚੱਲ ਆ ਮਾਲ ਮੰਡੀ।
ਮਿੰਟ ਰੁਕ ਰੁਕ ਫਿਰ ਓਏ ਫੋਨ ਲਾ ਥਾਣੇ ਫੋਨ ਲਾਈ 112 ਨੇ ਫੋਨ ਲਾ। ਚੱਲ ਚੱਲ ਮੋਟਰਸਾਈਕਲ ਫੜ ਚੱਲ ਚਲੀਏ। ਬਹਿ ਪਾਪੇ ਨੂੰ ਬਾਹ ਨਾਲ।
ਉਹਨਾਂ ਨੂੰ ਪਤਾ ਰੋਜ਼ ਕਰਦੇ ਨਸ਼ਾ
ਉਹ ਚਲੋ
ਚਲਾ ਚਲਾ ਫਿਰ।
ਉਹਨਾਂ ਨੂੰ ਪਤਾ ਰੋਜ਼ ਨਸ਼ਾ
ਛੱਡੋ ਫਿਰ
ਕਿਹਦੇ ਕੋਲ ਲੈ ਕੇ ਆਈ ਹੈ ਕਿਹਦੇ ਕੋਲ ਲੈ ਕੇ ਆਈ ਹੈ?
ਕਰਦੇ ਆ ਜੀ
ਕਿਹਦੇ ਕੋਲ ਲੈ ਕੇ ਆਈ ਹੈ?
ਕੀ ਪਤਾ ਕਿੱਥੋਂ ਨੀ ਕਿੱਥੋਂ ਲਿਆਉਂਦੇ ਆ
ਮੈਂ ਜਿੱਥੋਂ ਮਰਜ਼ੀ ਲਿਆਂਦਾ ਹੋਵੇ ਕਿਉਂ ਮੈਂ ਜਿੱਥੋਂ ਮਰਜ਼ੀ ਲਿਆਂਦਾ ਹੋਵੇ
ਤੂੰ ਕਿਹਦੇ ਕੋਲ ਲੈ ਕੇ ਆਈ ਦੱਸ? ਇੱਧਰ ਆ ਕਿੱਥੋਂ ਲਿਆ ਨਸ਼ਾ?
ਇਹਨੇ ਲਿਆਂਦਾ ਭਰਾ ਮੈਂ
ਸਮਾਨ ਕਿੱਥੋਂ ਲਿਆ?
ਉਹ ਮਹਾਰਾਜ
ਲਿਆਂਦਾ ਇਹਨੇ ਲਿਆਂਦਾ ਆ।
ਮੈਂ ਲਿਆਈ ਉਹ
ਲਿਆਉਂਦੇ ਕੀ ਪਤਾ ਕਿੱਥੋਂ ਨੀ
ਚੱਲ ਫੇ
ਥੋੜ੍ਹਾ ਲਿਆਇਆ
ਕਿੱਥੋਂ ਲਿਆਉਂਦੇ
ਥਾਣੇ ਚੱਲ ਓਏ ਕ- ਕਰ ਸਾੜ ਗੱਡੀ ਕਰ ਸਾੜ।
ਹਾਂ ਜਾ ਤੂੰ ਇੱਥੇ ਲੈ ਆ ਪੁਲਿਸ ਵਾਲੇ
ਚੱਲ ਚੱਲ ਲਿਆਉਣਾ ਨੇ ਮੈਂ ਪੁਲਿਸ ਚੱਲ
ਚਲੋ ਛੱਡੋ ਫਿਰ ਜਨਾਬ
ਲੈ ਗਿਆ ਜਾ ਕੋਈ
ਟੀਕਾ ਕਿੱਥੇ ਫੜਾ ਟੀਕਾ?
ਅੱਜ ਕੱਲ ਸਮਾਂ ਹੀ ਮਾੜਾ ਆ ਛੱਡੀ ਦਾ
ਕਿਉਂ ਕਿਉਂ ਫੜਾਈਏ? ਕਿਹੜੀ ਗੁੱਜੀ ਚ ਫੜਾਈ ਹੈ
ਨਹੀਂ ਨਹੀਂ ਇੱਕ ਮਿੰਟ ਬਾਪੂ ਇੱਕ ਮਿੰਟ ਰੁਕ ਰੁਕ ਇੱਕ ਮਿੰਟ।
ਉਹ ਅੱਜ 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 ਕੱਲ ਉਹ ਦੱਸ ਕੀ ਆ ਅਧਾਈ ਆ।
ਪੈਸੇ ਖਰਚੇ ਆਈ ਯਾਰ ਮੈਨੂੰ ਤੋੜ ਵੱਜੀ
ਨਹੀਂ ਨਹੀਂ ਬਾਪੂ ਇੱਕ ਮਿੰਟ ਰੁਕ।
ਮੇਰੇ ਡਾਂਗਾ ਮਾਰੀ ਜਾਂਦਾ।
ਉਹ ਮੇਰੇ ਨਾਲ ਹੀ ਆਇਆ ਉਹ ਮੇਰੇ ਨਾਲ ਹੀ ਆਇਆ ਉਹ।
ਕੌਣ ਆਇਆ?
ਆ ਮੇਰੇ ਨਾਲ ਹੀ ਉਹ।
ਤੇ ਫਿਰ ਕੀ ਤੇਰੇ ਨਾਲ ਆਇਆ ਤੇ?
ਆਹੋ।
ਉਹਨੇ ਪੁੱਛਿਆ ਵਾ ਤੇ ਮੈਂ ਦੱਸਿਆ ਜਿੱਥੋਂ ਮਰਜ਼ੀ ਲਿਆਂਦਾ ਹੋਵੇ।
ਸਮਾਨ ਕਿੱਥੋਂ ਲਿਆਈ ਇਹ ਰਸ? ਆ ਵੇਖੋ ਜੀ, ਆ ਸੋਫਟੀ ਰੋਡ ਅੰਮ੍ਰਿਤਸਰ ਦੀ ਵੀਡੀਓ ਆ।
ਕਿ ਅੱਜ ਕੱਲ ਦੁਨੀਆਦਾਰੀ ਦਾ ਬੇੜਾ ਗਰਕ ਹੋਇਆ ਪਿਆ ਅੱਜ ਕੱਲ
ਵੇਖੋ ਆ ਟੀਕਾ ਲਾਉਂਦੀ ਇੱਥੇ ਬਹਿ ਕੇ ਤੇ ਆ ਭਈਆ ਭੈਣ ਚੋਰ ਇੱਥੇ ਇਹਦੇ ਕੀ ਕਰ
ਬੜੀ ਵੀਡੀਓ ਵਾਇਰਲ
ਭਰਾ ਕਾ ਮਾਰੀ ਜਾਨਾ ਆ ਦੱਸ।
ਕੀ ਕਰਨੇ ਆ? ਇਹ ਕੀ ਕਰਨੇ ਆ ਕਿਉਂ ਟੀਕਾ ਲਵਾਉਂਦੇ ਆ ਰੇ ਦੱਸ
ਹੁਣ ਕਰ ਵੇ ਤੂੰ ਕਰ ਵੇ ਫੋਨ
ਮੈਂ ਤਾਂ ਲਵਾਉਣਾ ਭਰਾ।
ਚੱਲ ਥਾਣੇ ਆ ਚੱਲ ਥਾਣੇ।
ਕਰ ਵੇ ਫੋਨ ਲੱਛਣ ਵੇ ਕਿੱਦਾਂ ਡਾਂਗਾ ਮਾਰਦਾ।
ਉਹ ਚੱਲ ਛੱਡੋ ਸਾਈ
ਤੇਰੀ ਵੀਡੀਓ ਤੇਰੀ ਸਵੇਰੇ ਥਾਣੇ ਦੇਣਾ ਮੈਂ ਤੇਰੀ ਰੁਕ ਤੇਰੀ ਚਲਾ ਚਲਾ ਥਾਣੇ ਆ।
ਘੱਗਰ ਨਾ ਖਲਾਇਆ ਤਾਂ ਮੈਨੂੰ ਵੀ ਪਿਓ ਦੀ ਨਾ ਕਹੀਂ ਤੇਰਾ ਘੱਗਰ ਨਾ ਖਲਾਇਆ ਤੇ ਤੂੰ ਕਿੱਦਾਂ ਡਾਂਗ ਮਾਰੀ ਤੂੰ ਡਾਂਗ ਕਿਹਨੂੰ ਪੁੱਛ ਕੇ
ਚੱਲ ਥਾਣੇ। ਤੂੰ ਬੁਲਾ ਜਿਹਨੂੰ ਬੁਲਾਉਣਾ ਬੁਲਾ। ਤੂੰ ਬੁਲਾ
ਉਹ ਅੱਜ ਕੱਲ
ਮਾਰੀ ਹੋ
ਮਾਰੀ ਆ ਚੰਗੇ ਕੰਮ
ਸਮਾਂ ਅੱਜ ਕੱਲ ਕਰ ਜੋ ਗਿਆ
ਹੈ ਆਹੋ ਚੰਗੇ ਕਰਦੇ ਹੁੰਦੇ ਪੱਲਿਓ ਕਰਨਾ ਤੇ ਕੋਈ ਨੀ ਵੇਖ ਲੈਂਦੇ ਕੋਈ ਗੱਲ ਨੀ ਵੇਖ
ਕਰਦੇ ਜੇ। ਆ ਲੋਕੀ ਵੇਖ ਕੇ ਲੰਘਣ ਦੇ ਇੱਥੋਂ ਕੀ ਵੇਖ ਕੇ ਲੰਘਣ ਦੇ? ਕੀ ਸਿਖਾਉਂਦੇ ਲੋਕਾਂ ਨੂੰ ਤੁਸੀਂ?
ਅੱਜ ਕੱਲ ਕਲਯੁਗੀ ਪਰ ਸਮਾਂ ਹੋ ਗਿਆ
ਲੈਂਦੇ
ਬੁਲਾਵਾ ਪੁਲਿਸ ਦੇ
ਵੀਰ
ਬੁਲਾ ਲਾ ਪੁਲਿਸ ਨੂੰ
ਲਾਈ ਫੋਨ ਲਾਈ 112 ਦੇ ਫੋਨ ਲਾ।
ਪੁਲਿਸ ਨਹੀਂ ਕੋਈ ਕਰਦੀ ਅੱਜ ਕੱਲ
ਆਹ ਵੇ ਗੱਡੀ ਲੱਗੀ ਮਾਲ ਮੰਡੀ ਵਾਲੇ ਆਹ ਵੇ ਕਾਲੀ ਗੱਡੀ ਜਾ ਲੈ ਆ।
ਲਾ ਚੱਲ ਚੱਲ ਆ ਫਿਰ। ਚੱਲ ਇਹ ਕੀ ਹੁੰਦਾ
ਟੀਕੇ ਲਾਉਂਦੇ ਵੇਖ ਲਾ
ਆ ਕੀ ਹੁੰਦਾ
ਇਹਨਾਂ ਨੂੰ ਕਹਿੰਦੇ ਟੀਕੇ ਨਾ ਲਾਇਆ ਕਰੋ
ਇਹ ਕੀ ਹੁੰਦਾ? ਆ ਵੇਖੋ ਜੀ, ਆ ਟੀਕੇ ਲਾਉਂਦੇ ਆ ਸੋਫਟੀ ਰੋਡ ਅੰਮ੍ਰਿਤਸਰ ਬਾਪੂ ਜੀ ਕੀ ਕਰਨ ਦੇ ਤੁਸੀਂ ਲਾਗੇ ਖਲੋਤੇ ਡਾਂਗ ਨਹੀਂ ਮਾਉਂਦੇ ਦੇ ਹੈ ਨਹੀਂ ਆ ਫੜਾਓ ਡਾਂਗ ਇਹ ਮੈਂ ਡਾਂਗ ਦੋ ਆ ਕੀ ਕਰਨੇ ਆ ਤੂੰ ਹੈ?
ਮਾਲਾ ਟੀਕੇ ਲਾਉਂਦੇ ਬਾਈ ਆਪਾਂ ਕੀ ਕਰੀਏ ਨਾ ਚਲੋ ਚਲੋ ਕੋਨੇ ਚਲੋ ਕੋਨੇ ਬਖਸ਼ੋ ਕੋਨੇ ਉਹ ਚੱਲ
ਕੀ ਕੀ ਕਰਨੇ ਆ ਕੀ
ਕੀ ਹੋ ਗਈ ਭਰਾ
ਕੋਈ ਬਖਸ਼ੋ ਜਾਣਦਾ
ਕੀ ਕੀ ਕੀ
ਦੱਸ
ਚਲੋ ਕੋਈ ਨਹੀਂ ਜਾਣਦੇ ਸਰ ਉਹ ਚਲੋ ਉਹ ਕੋਈ ਗੱਲ ਨਹੀਂ ਉਹ ਮਹਾਰਾਜ ਕੀ ਕਰ ਸਕਦਾ ਅੱਜ ਕੱਲ ਨਹੀਂ ਮੰਨਦੇ ਅੱਜ ਕੱਲ ਕੱਜ ਦੀ ਸਮਾਂ ਹੀ ਉਹ ਵੇਖਣ ਦੇ
ਗਲਤੀ ਹੋ ਗਈ ਪਾਪਾ ਜੀ ਸਿਆਣੇ ਬਿਆਣੇ ਸਰਦਾਰ ਬੰਦੇ ਜੇ ਇਹਦੇ ਲਾਗੇ ਖਲੋਤੇ ਜੇ ਤੁਸੀਂ ਡਾਂਗ ਹੱਥ ਫੜੀ ਆ ਕਿਉਂ ਇਹ ਇਹ ਕੀ ਕਰਨ ਦੀ ਹੈ ਕੀ ਕਰਨੀ ਨੀ ਤੂੰ ਕੀ ਕੀ ਕਰਨੀ ਤੂੰ ਮਾਰਨਾ ਹੀ ਦਿਖਾ ਸੂਈ ਫਾਟੀ ਦਾ ਕਿੱਥੇ ਇਹਨੂੰ ਚੁਕਾਓ ਪੁਲਿਸ ਨੇ ਸਟੱਟ ਥਾਣੇ ਲਗਾਓ ਫੋਨ ਲਾਈ ਓਏ ਪੁਲਿਸ ਨੂੰ ਫੋਨ ਲਾ ਲਾ ਫੋਨ ਪੁਲਿਸ ਨੂੰ ਚੱਲ ਬੁਲਾ ਆ ਵੇਖੋ ਜੀ ਆਹ ਟੀਕਾ ਫੜਿਆ ਨੇ ਹੱਥ ਦੇ ਵਿੱਚ ਰੁਕ ਜਾ ਰੁਕ ਜਾ ਇੱਕ ਮਿੰਟ ਰੁਕ ਪਾਪਾ ਜੀ ਦੱਸੋ ਕੀ ਕਰਨ ਦੇ
ਦੇ ਮੇਰਾ ਸੋਟਾ ਨਾ ਮਾਰ ਤੈਨੂੰ ਅੰਨਾ ਸੂਈ ਟੁੱਟੀ ਮੇਰੀ ਬਾਂਹ 'ਚ ਕੋਈ ਨਹੀਂ ਟਿਕਾ ਤੂੰ ਕਰ ਫੋਨ ਕਿਹਨੂੰ ਕਰਨਾ ਈ ਕਰ ਫੋਨ...ਕਿਹੜੇ SHO ਨੂੰ ਕਰਨਾ ਈ ਮੈਂ ਕਰਦੀ ਆ ਖਲੋ ਜਾ ਕਹਿ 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 ਜਿੰਨੂੰ ਕਹਿਣਾ ਕਹਿ ਤੂੰ ਡਾਂਗ ਮਾਰੀ ਨਾ ਤੈਨੂੰ ਮੈਂ ਦੱਸਤੀ ਡਾਂਗ ਦਾ ਬਦਲਾ ਖਲੋ ਜਾ
ਉਹ ਨਾ ਟੀਕੇ ਲਾਉਂਦੇ ਯਾਰ ਪੱਕੇ
ਇਹ ਕੀ ਕਰਨ ਦੇ ਦੱਸੋ
ਕਿਉਂ ਕਰਨ ਡਿਆ ਨੂੰ ਨਸ਼ਾ ਲਗਾ ਇਹ ਤੇ ਪੱਲਿਓ ਕਰਦੇ ਆ।
ਪੱਕੇ ਟੀਕੇ ਲਾਉਂਦੇ ਕਿੱਥੇ ਮਹਾਰਾਜ ਪਬਲਿਕ ਹੈ ਮਹਾਰਾਜ
ਇੱਕ ਮਿੰਟ ਰੁਕ ਰੁਕ ਫਿਰ ਓਏ ਫੋਨ ਲਾ ਥਾਣੇ ਫੋਨ ਲਾਈ 112 ਨੇ ਫੋਨ ਲਾ ਚੱਲ ਚੱਲ ਮੋਟਰਸਾਈਕਲ ਫੜ ਚੱਲ ਚਲੀਏ ਬਹਿ ਪਾਪੇ ਨੂੰ ਬਾਹ ਨਾਲ ਚੱਲ ਆ ਚੱਲ ਆ ਫਿਰ।
ਕੋਈ ਸਾਨੂੰ ਪੈਸੇ ਦਿੰਦਾ ਲਾਲਾ ਉਠਾਣਾ ਵੇ ਮਾਲ ਮੰਡੀ ਚੱਲ ਆ ਚੱਲੀਏ ਚੱਲ ਆ ਮਾਲ ਮੰਡੀ ਉਹਨਾਂ ਨੂੰ ਪਤਾ ਰੋਜ਼ ਕਰਦੇ ਨਸ਼ਾ ਉਹਨਾਂ ਨੂੰ ਪਤਾ ਰੋਜ਼ ਨਸ਼ਾ
ਉਹ ਚਲੋ ਛੱਡੋ ਫਿਰ
ਕਿਹਦੇ ਕੋਲ ਲੈ ਕੇ ਆਈ ਹੈ ਕਿਹਦੇ ਕੋਲ ਲੈ ਕੇ ਆਈ ਹੈ?
ਕਰਦੇ ਆ ਜੀ
ਕਿਹਦੇ ਕੋਲ ਲੈ ਕੇ ਆਈ ਹੈ?
ਕੀ ਪਤਾ ਕਿੱਥੋਂ ਨੀ ਕਿੱਥੋਂ ਲਿਆਉਂਦੇ ਐ
ਮੈਂ ਜਿੱਥੋਂ ਮਰਜ਼ੀ ਲਿਆਂਦਾ ਹੋਵੇ ਕਿਉਂ ਮੈਂ ਜਿੱਥੋਂ ਮਰਜ਼ੀ ਲਿਆਂਦਾ ਹੋਵੇ
ਤੂੰ ਕਿਹਦੇ ਕੋਲ ਲੈ ਕੇ ਆਈ ਦੱਸ ਇੱਧਰ ਆ ਕਿੱਥੋਂ ਲਿਆ ਨਸ਼ਾ ਸਮਾਨ ਕਿੱਥੋਂ ਲਿਆ
ਇਹਨੇ ਲਿਆਂਦਾ ਭਰਾ ਮੈਂ ਲਿਆਂਦਾ ਇਹਨੇ ਲਿਆਂਦਾ
ਉਹ ਇਹ ਮਹਾਰਾਜ
ਮੈਂ ਲਿਆਈ
ਆ
ਲਿਆਉਂਦੇ ਕੀ ਪਤਾ ਕਿੱਥੋਂ
ਉਧਰ ਲਿਆਇਆ
ਚੱਲ ਫਿਰ ਥਾਣੇ ਚੱਲ
ਕਿੱਥੋਂ ਲਿਆਉਂਦੇ
ਹਾਂ ਜਾ ਤੂੰ ਇੱਥੇ ਲੈ ਆ ਪੁਲਿਸ ਵਾਲੇ
ਓਏ ਕ- ਕਰ ਸਾੜ ਗੱਡੀ ਕਰ ਸਾੜ ਚੱਲ ਚੱਲ ਲਿਆਉਣਾ ਨੇ ਮੈਂ ਪੁਲਿਸ ਚੱਲ
ਚਲੋ ਛੱਡੋ ਫਿਰ ਜਨਾਬ
ਲੈ ਗਿਆ ਜਾ ਕੋਈ
ਟੀਕਾ ਕਿੱਥੇ ਫੜਾ ਟੀਕਾ
ਅੱਜ ਕੱਲ ਸਮਾਂ ਹੀ ਮਾੜਾ ਆ ਛੱਡੀ ਦਾ
ਕਿਉਂ ਕਿਉਂ ਫੜਾਈਏ ਕਿਹੜੀ ਗੁੱਜੀ ਚ ਫੜਾਈ ਹੈ
ਨਹੀਂ ਨਹੀਂ ਇੱਕ ਮਿੰਟ ਬਾਪੂ ਇੱਕ ਮਿੰਟ ਰੁਕ ਰੁਕ ਇੱਕ ਮਿੰਟ।
ਉਹ ਅੱਜ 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 ਕੱਲ ਉਹ ਦਸ ਕੀ ਆ ਅਧਾਈ ਆ
ਪੈਸੇ ਖਰਚੇ ਆਏ ਯਾਰ ਮੈਨੂੰ ਤੋੜ ਵੱਜੀ
ਨਹੀਂ ਨਹੀਂ ਬਾਪੂ ਇੱਕ ਮਿੰਟ ਰੁਕ ਉਹ ਮੇਰੇ ਨਾਲ ਹੀ ਆਇਆ ਉਹ
ਮੇਰੇ ਡਾਂਗਾ ਮਾਰੀ ਜਾਂਦਾ
ਬੜਾ ਕਾਜੂ ਦੀ ਸਮਾਂ ਤੁਹਾਨੂੰ ਪਤਾ ਟੀਕੇ ਟੂਕੇ ਨਹੀਂ
ਮੇਰੇ ਨਾਲ ਹੀ ਆਇਆ ਉਹ ਆ ਮੇਰੇ ਨਾਲ ਹੀ ਉਹ ਆਹੋ ਸਮਾਨ ਕਿੱਥੋਂ ਲਿਆਈ ਇਹ ਰਸ
ਕੌਣ ਆਇਆ ਤੇ ਫਿਰ ਕੀ ਤੇਰੇ ਨਾਲ ਆਇਆ ਤੇ ਉਹਨੇ ਪੁੱਛਿਆ ਵਾ ਤੇ ਮੈਂ ਦੱਸਿਆ ਜਿੱਥੋਂ ਮਰਜ਼ੀ ਲਿਆਂਦਾ ਹੋਵੇ
ਆ ਵੇਖੋ ਜੀ ਆ ਸੋਫਟੀ ਰੋਡ ਅੰਮ੍ਰਿਤਸਰ ਦੀ ਵੀਡੀਓ ਆ ਵੇਖੋ ਆ ਟੀਕਾ ਲਾਉਂਦੀ ਇੱਥੇ ਬਹਿ ਕੇ
ਤੇ ਅੱਜ ਕੱਲ ਦੁਨੀਆਦਾਰੀ ਦਾ ਬੇੜਾ ਗਰਕ ਹੋਇਆ ਪਿਆ ਅੱਜ ਕੱਲ
ਬੜੀ ਵੀਡੀਓ ਵਾ ਕਰਨੀ ਕੋਈ
ਤੇ ਆ ਭਈਆ ਭੈਣ ਚੋਰ ਇੱਥੇ ਇਹਦੇ ਕੀ ਕਰ ਕੀ ਕਰਨੇ ਆ ਇਹ ਕੀ ਕਰਨੇ ਆ ਕਿਉਂ ਟੀਕਾ
ਭਰਾ ਕਾ ਮਾਰੀ ਜਾਨਾ ਆ ਦੱਸ
ਹੁਣ ਕਰ ਵੇ ਤੂੰ
ਲਵਾਉਂਦੇ ਆ ਰੇ ਦੱਸ
ਚਲੋ ਕੋਈ
ਮੈਂ ਤਾਂ
ਕਰ ਵੇ ਫੋਨ
ਚੱਲ ਥਾਣੇ ਆ
ਲਵਾਉਂਦਾ ਭਰਾ
ਕਰ ਵੇ ਫੋਨ
ਚੱਲ ਥਾਣੇ
ਉਹ ਚੱਲ ਛੱਡੋ ਸਾਈ
ਲੱਛਣ ਵੇ ਕਿੱਦਾਂ ਡਾਂਗਾ ਮਾਰਦਾ ਘੱਗਰ ਨਾ ਖਲਾਇਆ ਤਾਂ ਮੈਨੂੰ ਵੀ ਪਿਓ ਦੀ ਨਾ ਕਹੀਂ ਤੇਰਾ ਘੱਗਰ ਨਾ ਖਲਾਇਆ ਤੇ ਤੂੰ ਕਿੱਦਾਂ ਡਾਂਗ ਮਾਰੀ ਤੂੰ ਡਾਂਗ ਕਿਹਨੂੰ ਪੁੱਛ ਕੇ
ਤੇਰੀ ਵੀਡੀਓ ਤੇਰੀ ਸਵੇਰੇ ਥਾਣੇ ਦਿੰਨਾ ਮੈਂ ਤੇਰੀ ਰੁਕ ਤੇਰੀ ਚਲਾ ਚਲਾ ਥਾਣੇ ਆ ਚੱਲ ਥਾਣੇ। ਤੂੰ ਬੁਲਾ ਜਿਹਨੂੰ ਬੁਲਾਉਣਾ ਬੁਲਾ ਤੂੰ ਬੁਲਾ
ਉਹ ਅੱਜ ਕੱਲ
ਮਾਰੀ ਹੂੰ
ਮਾਰੀ ਆ ਚੰਗੇ ਕੰਮ
ਸਮਾਂ ਅੱਜ ਕੱਲ ਕਰ ਜੋ ਗਿਆ
ਹੈ ਆਹੋ ਚੰਗੇ ਕਰਦੇ ਆਪਦੇ ਪੱਲਿਓ ਕਰਨ ਤੇ ਕੋਈ ਨੀ ਵੇਖ ਲੈਂਦੇ ਕੋਈ ਗੱਲ ਨੀ ਵੇਖ
ਕਰਦੇ ਜੇ ਆ ਲੋਕੀ ਵੇਖ ਕੇ ਲੰਘਣ ਦੇ ਇੱਥੋਂ ਕੀ ਵੇਖ ਕੇ ਲੰਘਣ ਦੇ ਕੀ ਸਿਖਾਉਂਦੇ ਲੋਕਾਂ ਨੂੰ ਤੁਸੀਂ
ਅੱਜ ਕੱਲ ਕਲਯੁਗੀ ਪਰ ਉਹ ਸਮਾਂ ਹੋ ਗਿਆ
ਲੈਂਦੇ
ਬੁਲਾਵਾ ਪੁਲਿਸ
ਵੀਰ
ਬੁਲਾ ਲਾ ਪੁਲਿਸ
ਲਾਈ ਫੋਨ ਲਾਈ
ਪੁਲਿਸ ਨਹੀਂ
ਨੂੰ
112 ਦੇ ਫੋਨ ਲਾ
ਕੋਈ ਕਰਦੀ ਅੱਜ ਕੱਲ
ਆਹ ਵੇ ਗੱਡੀ ਲੱਗੀ ਮਾਲ ਮੰਡੀ ਵਾਲੇ ਆਹ ਵੇ ਕਾਲੀ ਗੱਡੀ ਜਾ ਲੈ ਆ।
ਲਾ ਚੱਲ ਚੱਲ ਆ ਫਿਰ ਚੱਲ
ਇਹ ਵੀ ਖਾਣ
ਇਹ ਕੀ ਹੁੰਦਾ ਏ?
ਇਹ ਟੀਕੇ ਲਾਉਣ ਦੇ ਵੇਲਾ
ਆ ਕੀ ਹੁੰਦਾ
ਇਹਨਾਂ ਨੂੰ ਕਹਿੰਦਾ ਟੀਕੇ ਨਾ ਲਾਇਆ ਕਰੋ
ਇਹ ਕੀ ਹੁੰਦਾ ਆ ਵੇਖੋ ਜੀ ਆ ਟੀਕੇ ਲਾਉਂਦੇ ਆ
ਮਾਲਾ
ਹਾਂ
ਸੋਫਟੀ ਰੋਡ ਅੰਮ੍ਰਿਤਸਰ ਬਾਪੂ ਜੀ ਕੀ ਕਰਨ ਦੇ ਤੁਸੀਂ ਲਾਗੇ ਖਲੋਤੇ ਡਾਂਗ ਨਹੀਂ ਮਾਉਂਦੇ ਦੇ ਹੈ ਨਹੀਂ ਆ ਫੜਾਓ ਡਾਂਗ ਇਹ ਮੈਂ ਡਾਂਗ ਦੋ ਆ ਕੀ ਕਰਨੇ ਆ ਤੂੰ ਹੈ?
ਟੀਕੇ ਲਾਉਂਦੇ ਬਾਈ ਆਪਾਂ ਕੀ ਕਰੀਏ ਨਾ ਚਲੋ ਚਲੋ ਕੋਨੇ ਚਲੋ ਕੋਨੇ ਬਖਸ਼ੋ ਕੋਨੇ
ਕੀ
ਉਹ ਭਰਾ
ਉਹ
ਕੀ ਕਰਨੇ ਆ
ਗਲਤੀ ਹੋ ਗਈ
ਚੱਲ ਕੋਈ ਨਹੀਂ ਬਖਸ਼ੋ
ਕੀ ਕੀ
ਭਰਾ
ਹੁੰਦਾ
ਕੀ ਕੀ
ਆ ਦੱਸ
ਚਲੋ ਕੋਈ ਨਹੀਂ ਜਾਣਦੇ ਸਰ ਉਹ ਚਲੋ ਉਹ ਕੋਈ ਗੱਲ ਨਹੀਂ ਉਹ ਮਹਾਰਾਜ ਕੀ ਗੱਲ ਪਤਾ ਅੱਜ ਕੱਲ ਨਹੀਂ ਮੰਨਦੇ ਅੱਜ ਕੱਲ ਕੱਜ ਦੀ ਸਮਾਂ ਹੀ ਉਹ ਵੇਖਣ ਦੇ
ਗਲਤੀ ਹੋ ਗਈ ਪਾਪਾ ਜੀ ਸਿਆਣੇ ਬਿਆਣੇ ਸਰਦਾਰ ਬੰਦੇ ਜੇ ਇਹਦੇ ਲਾਗੇ ਖਲੋਤੇ ਜੇ ਤੁਸੀਂ ਡਾਂਗ ਹੱਥ ਫੜੀ ਹੈ ਕਿਉਂ ਇਹ ਇਹ ਕੀ ਕਰਨ ਦੀ ਹੈ ਕੀ ਕਰਨੀ ਨੀ ਤੂੰ ਕੀ ਕੀ ਕਰਨੀ ਤੂੰ ਮਾਰਨਾ ਹੀ ਬਖਾ ਸੂਈ ਫਾਟੀ ਦਾ ਕਿੱਥੇ ਇਹਨੂੰ ਚੁਕਾਓ ਪੁਲਿਸ ਨੇ ਸਟੱਟ ਥਾਣੇ ਲਗਾਓ ਫੋਨ ਲਾਈ ਓਏ ਪੁਲਿਸ ਨੂੰ ਫੋਨ ਲਾ ਲਾ ਫੋਨ ਪੁਲਿਸ ਨੂੰ ਚੱਲ ਬੁਲਾ ਆ ਵੇਖੋ ਜੀ ਆਹ ਟੀਕਾ ਫੜਿਆ ਨੇ ਹੱਥ ਦੇ ਵਿੱਚ ਰੁਕ ਜਾ ਰੁਕ ਜਾ ਇੱਕ ਮਿੰਟ ਰੁਕ ਪਾਪਾ ਜੀ ਦੱਸੋ ਕੀ ਕਰਨ ਦੇ
ਇਹ ਮੇਰਾ ਸੋਟਾ ਨਾ ਮਾਰ ਤੈਨੂੰ ਅੰਨਾ ਸੂਈ ਟੁੱਟੀ ਮੇਰੀ ਬਾਂਹ 'ਚ ਕੋਈ ਨਹੀਂ ਟਿਕਾ ਤੂੰ ਕਰ ਫੋਨ ਕਿੰਨੂੰ ਕਰਨਾ ਈ ਕਰ ਫੋਨ ਕਿਹੜੇ SHO ਨੂੰ ਕਰਨਾ ਈ ਮੈਂ ਦੱਸਦੀ ਆ ਖਲੋ ਜਾ ਕਹਿ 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 ਜਿੰਨੂੰ ਕਹਿਣਾ ਈ ਕਹਿ ਤੂੰ ਡਾਂਗ ਮਾਰੀ ਨਾ ਤੈਨੂੰ ਮੈਂ ਦੱਸਦੀ ਡਾਂਗ ਦਾ ਖਲੋ ਜਾ
ਉਹ ਨਾ ਟੀਕੇ ਲਾਉਂਦੇ ਯਾਰ ਪੱਕੇ ਪੱਕੇ ਟੀਕੇ
ਇਹ ਕੀ ਕਰਨ ਦੇ ਦੱਸੋ
ਕਿਉਂ ਕਰਨ ਡਿਆ ਨੂੰ ਨਸ਼ਾ ਲਗਾ ਇਹ ਤੇ ਪੱਲਿਓ ਕਰਦੇ
ਲਾਉਂਦੇ ਕੱਚੇ ਮਹਾਰਾਜ ਪਬਲਿਕ ਹੈ ਮਹਾਰਾਜ
ਇੱਕ ਮਿੰਟ ਰੁਕ ਰੁਕ ਫਿਰ ਓਏ ਫੋਨ ਲਾ ਥਾਣੇ ਫੋਨ ਲਾਈ 112 ਨੇ ਫੋਨ ਲਾ ਚੱਲ ਚੱਲ ਮੋਟਰਸਾਈਕਲ ਫੜ ਚੱਲ ਚਲੀਏ ਬਹਿ ਪਾਪੇ ਨੂੰ ਬਾਹ ਨਾਲ ਚਲਾ ਚਲਾ
ਕੋਈ ਸਾਨੂੰ ਪੈਸੇ ਦਿੰਦਾ ਲਾਲਾ ਉਠਾਣਾ ਵੇ ਮਾਲ ਮੰਡੀ ਚੱਲ ਆ ਚੱਲੀਏ ਚੱਲ ਆ ਮਾਲ ਮੰਡੀ ਉਹਨਾਂ ਨੂੰ ਪਤਾ ਰੋਜ਼ ਕਰਦੇ ਨਸ਼ਾ ਉਹਨਾਂ ਨੂੰ ਪਤਾ ਰੋਜ਼ ਨਸ਼ਾ
ਉਹ ਚਲੋ ਛੱਡੋ ਫਿਰ
ਕਿਹਦੇ ਕੋਲ ਲੈ ਕੇ ਆਈ ਹੈ ਕਿਹਦੇ ਕੋਲ ਲੈ ਕੇ ਆਈ ਹੈ?
ਕਰਦੇ ਆ ਜੀ
ਕਿਹਦੇ ਕੋਲ ਲੈ ਕੇ ਆਈ ਹੈ?
ਕੀ ਪਤਾ ਕਿੱਥੋਂ ਨੀ ਕਿੱਥੋਂ ਲਿਆਉਂਦੇ ਐ
ਮੈਂ ਜਿੱਥੋਂ ਮਰਜ਼ੀ ਲਿਆਂਦਾ ਹੋਵੇ ਕਿਉਂ ਮੈਂ ਜਿੱਥੋਂ ਮਰਜ਼ੀ ਲਿਆਂਦਾ ਹੋਵੇ
ਤੂੰ ਕਿਹਦੇ ਕੋਲ ਲੈ ਕੇ ਆਈ ਦੱਸ ਇੱਧਰ ਆ ਕਿੱਥੋਂ ਲਿਆ ਨਸ਼ਾ ਸਮਾਨ ਕਿੱਥੋਂ ਲਿਆ
ਇਹਨੇ ਲਿਆਂਦਾ ਭਰਾ ਮੈਂ ਲਿਆਂਦਾ ਇਹਨੇ ਲਿਆਂਦਾ
ਉਹ ਇਹ ਮਹਾਰਾਜ
ਮੈਂ ਲਿਆਈ ਉਹ
ਆ
ਲਿਆਉਂਦੇ ਕੀ ਪਤਾ ਕਿੱਥੋਂ
ਚੱਲ ਫੇਰ ਥਾਣੇ ਚੱਲ
ਥੋੜ੍ਹਾ ਲਿਆਇਆ ਹਾਂ
ਕਿੱਥੋਂ ਲਿਆਉਂਦੇ
ਓਏ ਕ- ਕਰ ਸਾੜ ਗੱਡੀ ਕਰ ਸਾੜ ਚੱਲ ਚੱਲ ਲਿਆਉਣਾ ਨੇ ਮੈਂ ਪੁਲਿਸ ਚੱਲ
ਜਾ ਤੂੰ ਇੱਥੇ ਲੈ ਆ ਪੁਲਿਸ ਵਾਲੇ ਲੈ ਗਿਆ ਜਾ ਕੋਈ
ਚਲੋ ਛੱਡੋ ਫਿਰ ਜਨਾਬ ਯਾਰ ਅੱਜ ਕੱਲ ਸਮਾਂ ਹੀ ਮਾੜਾ
ਟੀਕਾ ਕਿੱਥੇ ਫੜਾ ਟੀਕਾ
ਕਿਉਂ ਕਿਉਂ ਫੜਾਈਏ ਕਿਹੜੀ
ਆ ਛੱਡੀ ਦਾ
ਨਹੀਂ ਨਹੀਂ ਇੱਕ ਮਿੰਟ ਬਾਪੂ ਇੱਕ ਮਿੰਟ ਰੁਕ ਰੁਕ ਇੱਕ ਮਿੰਟ।
ਗੁੱਜੀ ਚ ਫੜਾਈ ਹੈ ਪੈਸੇ ਖਰਚੇ ਆਏ ਯਾਰ ਮੈਨੂੰ ਤੋੜ ਵੱਜੀ
ਉਹ ਅੱਜ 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 ਕੱਲ ਉਹ ਦਸ ਕੀ ਆ ਅਧਾਈ ਆ
ਨਹੀਂ ਨਹੀਂ ਬਾਪੂ ਇੱਕ ਮਿੰਟ ਰੁਕ ਉਹ ਮੇਰੇ ਨਾਲ ਹੀ ਆਇਆ ਉਹ
ਮੇਰੇ ਡਾਂਗਾ ਮਾਰੀ ਜਾਂਦਾ
ਬੜਾ ਕਾਜ ਦੀ ਸਮਾਂ ਟੀਕੇ ਟੂਕੇ ਨਹੀਂ
ਮੇਰੇ ਨਾਲ ਹੀ ਆਇਆ ਉਹ ਆ ਮੇਰੇ ਨਾਲ ਹੀ ਉਹ ਆਹੋ ਸਮਾਨ ਕਿੱਥੋਂ ਲਿਆਈ ਇਹ ਰਸ
ਕੌਣ ਆਇਆ ਤੇ ਫਿਰ ਕੀ ਤੇਰੇ ਨਾਲ ਆਇਆ ਤੇ ਉਹਨੇ ਪੁੱਛਿਆ ਵਾ ਤੇ ਮੈਂ ਦੱਸਿਆ ਜਿੱਥੋਂ ਮਰਜ਼ੀ ਲਿਆਂਦਾ ਹੋਵੇ
ਆ ਵੇਖੋ ਜੀ ਆ ਸੋਫਟੀ ਰੋਡ ਅੰਮ੍ਰਿਤਸਰ ਦੀ ਵੀਡੀਓ ਆ ਵੇਖੋ ਆ ਟੀਕਾ ਲਾਉਂਦੀ ਇੱਥੇ ਬਹਿ ਕੇ
ਤੇ ਅੱਜ ਕੱਲ ਦੁਨੀਆਦਾਰੀ ਦਾ ਬੇੜਾ ਗਰਕ ਹੋਇਆ ਪਿਆ ਅੱਜ ਕੱਲ
ਬੜੀ ਵੀਡੀਓ ਵਾ ਤੈਨੂੰ ਕੋਈ ਤਾਂ
ਤੇ ਆ ਭਈਆ ਭੈਣ ਚੋਰ ਇੱਥੇ ਇਹਦੇ ਕੀ ਕਰ ਕੀ ਕਰਨੇ ਆ ਇਹ ਕੀ ਕਰਨੇ ਆ ਕਿਉਂ ਟੀਕਾ
ਭਰਾ ਕਾ ਮਾਰੀ ਜਾਨਾ ਆ ਦੱਸ
ਹੁਣ ਕਰ ਵੇ ਤੂੰ
ਲਵਾਉਂਦੇ ਆ ਰੇ ਦੱਸ
ਚਲੋ ਕੋਈ
ਮੈਂ ਤਾਂ
ਕਰ ਵੇ ਫੋਨ
ਚੱਲ ਥਾਣੇ ਆ
ਲਵਾਉਂਦਾ ਭਰਾ
ਕਰ ਵੇ ਫੋਨ
ਚੱਲ ਥਾਣੇ
ਉਹ ਚੱਲ ਛੱਡੋ ਸਾਈ
ਲੱਛਣ ਵੇ ਕਿੱਦਾਂ ਡਾਂਗਾ ਮਾਰਦਾ ਘੱਗਰ ਨਾ ਖਲਾਇਆ ਤਾਂ ਮੈਨੂੰ ਵੀ ਪਿਓ ਦੀ ਨਾ ਕਹੀ ਤੇਰਾ ਘੱਗਰ ਨਾ ਖਲਾਇਆ ਤੇ ਤੂੰ ਕਿੱਦਾਂ ਡਾਂਗ ਮਾਰੀ ਤੂੰ ਡਾਂਗ ਕਿਹਨੂੰ ਪੁੱਛ ਕੇ
ਤੇਰੀ ਵੀਡੀਓ ਤੇਰੀ ਸਵੇਰੇ ਥਾਣੇ ਦੇਣਾ ਮੈਂ ਤੇਰੀ ਰੁਕ ਤੇਰੀ ਚਲਾ ਚਲਾ ਥਾਣੇ ਆ ਚੱਲ ਥਾਣੇ। ਤੂੰ ਬੁਲਾ ਜਿਹਨੂੰ ਬੁਲਾਉਣਾ ਬੁਲਾ ਤੂੰ ਬੁਲਾ
ਉਹ ਅੱਜ ਕੱਲ
ਮਾਰੀ ਓ
ਮਾਰੀ ਆ ਚੰਗੇ ਕੰਮ
ਸਮਾਂ ਅੱਜ ਕੱਲ ਕਰ ਜੋ ਗਿਆ
ਹੈ ਆਹੋ ਚੰਗੇ ਕਰਦੇ ਆਪਦੇ ਪੱਲਿਓ ਕਰਨਾ ਤੇ ਕੋਈ ਨੀ ਵੇਖ ਲੈਂਦੇ ਕੋਈ ਗੱਲ ਨੀ ਵੇਖ
ਕਰਨ ਦੇ ਜੇ ਆ ਲੋਕੀ ਵੇਖ ਕੇ ਲੰਘਣ ਦੇ ਇੱਥੋਂ ਕੀ ਵੇਖ ਕੇ ਲੰਘਣ ਦੇ ਕੀ ਸਿਖਾਉਂਦੇ ਲੋਕਾਂ ਨੂੰ ਤੁਸੀਂ
ਅੱਜ ਕੱਲ ਕਰ ਵੀ ਪਰ ਉਹ ਸਮਾਂ ਹੋ ਗਿਆ
ਲੈਂਦੇ
ਬੁਲਾਵਾ ਪੁਲਿਸ
ਵੀਰ
ਬੁਲਾ ਲਾ ਪੁਲਿਸ ਨੂੰ
ਲਾਈ ਫੋਨ ਲਾਈ 112 ਦੇ ਫੋਨ ਲਾ
ਪੁਲਿਸ ਨਹੀਂ ਕੋਈ ਕਰਦੀ ਅੱਜ ਕੱਲ
ਆਹ ਵੇ ਗੱਡੀ ਲੱਗੀ ਮਾਲ ਮੰਡੀ ਵਾਲੇ ਆਹ ਵੇ ਕਾਲੀ ਗੱਡੀ ਜਾ ਲੈ ਆ।
ਲਾ ਚੱਲ ਚੱਲ ਆ ਫਿਰ ਚੱਲ
ਇਹ ਵੀ ਖਾਣ
ਇਹ ਕੀ ਹੁੰਦਾ ਏ?
ਟੀਕੇ ਲਾਉਂਦੇ ਵੇਲਾ
ਆ ਕੀ ਹੁੰਦਾ
ਇਹਨਾਂ ਨੂੰ ਕਹਿੰਦਾ ਟੀਕੇ ਨਾ ਲਾਇਆ ਕਰੋ
ਇਹ ਕੀ ਹੁੰਦਾ ਆ ਵੇਖੋ ਜੀ ਆ ਟੀਕੇ ਲਾਉਂਦੇ ਆ
ਮਾਲਾ
ਹਾਂ
ਸੋਫਟੀ ਰੋਡ ਅੰਮ੍ਰਿਤਸਰ ਬਾਪੂ ਜੀ ਕੀ ਕਰਨ ਦੇ ਤੁਸੀਂ ਲਾਗੇ ਖਲੋਤੇ ਡਾਂਗ ਨਹੀਂ ਮਾਉਂਦੇ ਦੇ ਹੈ ਨਹੀਂ ਆ ਫੜਾਓ ਡਾਂਗ ਇਹ ਮੈਂ ਡਾਂਗ ਦੋ ਆ ਕੀ ਕਰਨੇ ਆ ਤੂੰ ਹੈ?
ਟੀਕੇ ਲਾਉਂਦੇ ਉਹ ਬਾਈ ਆਪਾਂ ਕੀ ਕਰੀਏ ਨਾ ਚਲੋ ਚਲੋ ਕੋਨੇ ਚਲੋ ਕੋਨੇ ਬਖਸ਼ੋ ਕੋਨੇ
ਕੀ
ਉਹ ਭਰਾ
ਉਹ
ਕੀ ਕਰਨੇ ਆ
ਗਲਤੀ ਹੋ ਗਈ
ਚੱਲ ਕੋਈ ਨੀ ਬਖਸ਼ ਲੋ ਜਾਂਦਾ
ਕੀ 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 ਕੀ
ਭਰਾ ਦੱਸ।
ਚਲੋ ਕੋਈ ਨੀ ਜਾਣਦੇ ਸਰ ਉਹ ਚਲੋ ਉਹ ਕੋਈ ਗੱਲ ਨਹੀਂ ਉਹ ਮਹਾਰਾਜ ਕੀ ਗੱਲ ਪਤਾ ਅੱਜ ਕੱਲ ਨਹੀਂ ਮੰਨਦੇ ਅੱਜ ਕੱਲ ਕੱਜ ਦੀ ਸਮਾਂ ਹੀ ਉਹ ਵੇਖਣ ਦੇ
ਗਲਤੀ ਹੋ ਗਈ ਪਾਪਾ ਜੀ ਸਿਆਣੇ ਬਿਆਣੇ ਸਰਦਾਰ ਬੰਦੇ ਜੇ ਇਹਦੇ ਲਾਗੇ ਖਲੋਤੇ ਜੇ ਤੁਸੀਂ ਡਾਂਗ ਹੱਥ ਫੜੀ ਹੈ ਕਿਉਂ ਇਹ ਇਹ ਕੀ ਕਰਨ ਦੀ ਹੈ ਕੀ ਕਰਨੀ ਨੀ ਤੂੰ ਕੀ ਕੀ ਕਰਨੀ ਤੂੰ ਮਾਰਨਾ ਹੀ ਬਖਾ ਸੂਈ ਫਾਟੀ ਦਾ ਕਿੱਥੇ ਇਹਨੂੰ ਚੁਕਾਓ ਪੁਲਿਸ ਨੇ ਸਟੱਟ ਥਾਣੇ ਲਗਾਓ ਫੋਨ ਲਾਈ ਓਏ ਪੁਲਿਸ ਨੂੰ ਫੋਨ ਲਾ ਲਾ ਫੋਨ ਪੁਲਿਸ ਨੂੰ ਚੱਲ ਬੁਲਾ ਆ ਵੇਖੋ ਜੀ ਆ ਟੀਕਾ ਫੜਿਆ ਨੇ ਹੱਥ ਦੇ ਵਿੱਚ ਰੁਕ ਜਾ ਰੁਕ ਜਾ ਇੱਕ ਮਿੰਟ ਰੁਕ ਪਾਪਾ ਜੀ ਦੱਸੋ ਕੀ ਕਰਨ ਦੇ
ਇਹ ਮੇਰਾ ਸੋਟਾ ਨਾ ਮਾਰ ਤੈਨੂੰ ਅੰਨਾ ਸੂਈ ਟੁੱਟੀ ਮੇਰੀ ਬਾਂਹ 'ਚ ਕੋਈ ਨੀ ਟਿਕਾ ਤੂੰ ਕਰ ਫੋਨ ਕਿੰਨੂੰ ਕਰਨਾ ਈ ਕਰ ਫੋਨ ਕਿਹੜੇ SHO ਨੂੰ ਕਰਨਾ ਈ ਮੈਂ ਦੱਸਦੀ ਆ ਖਲੋ ਜਾ ਕਹਿ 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 ਜਿੰਨੂੰ ਕਹਿਣਾ ਈ ਕਹਿ ਤੂੰ ਡਾਂਗ ਮਾਰੀ ਨਾ ਤੈਨੂੰ ਮੈਂ ਦੱਸਦੀ ਡਾਂਗ ਦਾ ਖਲੋ ਜਾ
ਉਹ ਨਾ ਟੀਕੇ ਲਾਉਂਦੇ ਯਾਰ ਪੱਕੇ ਪੱਕੇ ਟੀਕੇ
ਇਹ ਕੀ ਕਰਨ ਦੇ ਦੱਸੋ
ਕਿਉਂ ਕਰਨ ਡਿਆ ਨੂੰ ਨਸ਼ਾ ਲਗਾ ਆ ਕੇ ਪੱਲਿਓ ਕਰਦੇ
ਲਾਉਂਦੇ ਕੱਚੇ ਮਹਾਰਾਜ ਪਬਲਿਕ ਹੈ ਮਹਾਰਾਜ
ਇੱਕ ਮਿੰਟ ਰੁਕ ਰੁਕ ਫਿਰ ਓਏ ਫੋਨ ਲਾ ਥਾਣੇ ਫੋਨ ਲਾਈ 112 ਨੇ ਫੋਨ ਲਾ।
ਕੋਈ ਸਾਨੂੰ ਪੈਸੇ ਦਿੰਦਾ ਲਾਲਾ ਉਠਾਣਾ ਵੇ ਮਾਲ ਮੰਡੀ ਚੱਲ ਆ ਚੱਲੀਏ ਚੱਲ ਆ ਮਾਲ ਮੰਡੀ।
ਚੱਲ ਚੱਲ ਮੋਟਰਸਾਈਕਲ ਫੜ ਚੱਲ ਚਲੀਏ। ਬਹਿ ਪਾਪੇ ਨੂੰ ਬਾਹ ਨਾਲ।
ਉਹਨਾਂ ਨੂੰ ਪਤਾ ਰੋਜ਼ ਕਰਦੇ ਨਸ਼ਾ
ਉਹ ਚਲੋ
ਚਲਾ ਚਲਾ ਹਟ।
ਉਹਨਾਂ ਨੂੰ ਪਤਾ ਰੋਜ਼ ਨਸ਼ਾ
ਛੱਡੋ ਫਿਰ
ਕਿਹਦੇ ਕੋਲ ਲੈ ਕੇ ਆਈ ਹੈ ਕਿਹਦੇ ਕੋਲ ਲੈ ਕੇ ਆਈ ਹੈ?
ਕਰਦੇ ਆ ਜੀ।
ਕਿਹਦੇ ਕੋਲ ਲੈ ਕੇ ਆਈ ਹੈ?
ਕੀ ਪਤਾ ਕਿੱਥੋਂ ਨੀ ਕਿੱਥੋਂ ਲਿਆਉਂਦੇ ਐ
ਮੈਂ ਜਿੱਥੋਂ ਮਰਜ਼ੀ ਲਿਆਂਦਾ ਹੋਵੇ ਕਿਉਂ ਮੈਂ ਜਿੱਥੋਂ ਮਰਜ਼ੀ ਲਿਆਂਦਾ ਹੋਵੇ
ਤੂੰ ਕਿਹਦੇ ਕੋਲ ਲੈ ਕੇ ਆਈ ਦੱਸ ਇੱਧਰ ਆ ਕਿੱਥੋਂ ਲਿਆ ਨਸ਼ਾ?
ਇਹਨੇ ਲਿਆਂਦਾ ਭਰਾ ਮੈਂ
ਸਮਾਨ ਕਿੱਥੋਂ ਲਿਆ?
ਉਹ ਮਹਾਰਾਜ
ਲਿਆਂਦਾ ਇਹਨੇ ਲਿਆਂਦਾ ਆ।
ਮੈਂ ਲਿਆਈ ਉਹ
ਲਿਆਉਂਦੇ ਕੀ ਪਤਾ ਕਿੱਥੋਂ
ਚੱਲ ਫੇਰ ਥਾਣੇ ਚੱਲ
ਥੋੜ੍ਹਾ ਲਿਆਇਆ ਹਾਂ
ਕਿੱਥੋਂ ਲਿਆਉਂਦੇ
ਓਏ ਕ- ਕਰ ਸਾੜ ਗੱਡੀ ਕਰ ਸਾੜ।
ਜਾ ਤੂੰ ਇੱਥੇ ਲੈ ਆ ਪੁਲਿਸ ਵਾਲੇ
ਚੱਲ ਚੱਲ ਲਿਆਉਣਾ ਨੇ ਮੈਂ ਪੁਲਿਸ ਚੱਲ
ਚਲੋ ਛੱਡੋ ਫਿਰ ਜਨਾਬ ਯਾਰ
ਲੈ ਗਿਆ ਜਾ ਕੋਈ
ਟੀਕਾ ਕਿੱਥੇ ਫੜਾ ਟੀਕਾ?
ਅੱਜ ਕੱਲ ਸਮਾਂ ਹੀ ਮਾੜਾ।
ਕਿਉਂ ਕਿਉਂ ਫੜਾਈਏ?
ਆ ਛੱਡੀ ਦਾ
ਕਿਹੜੀ ਗੁੱਜੀ ਚ ਫੜਾਈ ਹੈ
ਨਹੀਂ ਨਹੀਂ ਇੱਕ ਮਿੰਟ ਬਾਪੂ ਇੱਕ ਮਿੰਟ ਰੁਕ ਰੁਕ ਇੱਕ ਮਿੰਟ।
ਉਹ ਅੱਜ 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 ਕੱਲ ਉਹ ਦਸ ਕੀ ਆ ਅਧਾਈ ਆ।
ਪੈਸੇ ਖਰਚੇ ਆਈ ਯਾਰ ਮੈਨੂੰ ਤੋੜ
ਨਹੀਂ ਨਹੀਂ ਬਾਪੂ ਇੱਕ ਮਿੰਟ ਰੁਕ।
ਮੇਰੇ ਡਾਂਗਾ ਮਾਰੀ ਜਾਂਦਾ।
ਉਹ ਮੇਰੇ ਨਾਲ ਹੀ ਆਇਆ ਉਹ ਮੇਰੇ ਨਾਲ ਹੀ ਆਇਆ ਉਹ।
ਮਾੜਾ ਕੱਲ ਵੀ ਸਮਾਂ ਇਹ ਕੋਈ ਨਹੀਂ
ਕੌਣ ਆਇਆ?
ਆ ਮੇਰੇ ਨਾਲ ਹੀ ਉਹ।
ਤੇ ਫਿਰ ਕੀ ਤੇਰੇ ਨਾਲ ਆਇਆ ਤੇ?
ਆਹੋ।
ਉਹਨੇ ਪੁੱਛਿਆ ਵਾ ਤੇ ਮੈਂ ਦੱਸਿਆ ਜਿੱਥੋਂ ਮਰਜ਼ੀ ਲਿਆਂਦਾ ਹੋਵੇ।
ਸਮਾਨ ਕਿੱਥੋਂ ਲਿਆਈ ਇਹ ਰਸ? ਆ ਵੇਖੋ ਜੀ ਆ ਸੋਫਟੀ ਰੋਡ ਅੰਮ੍ਰਿਤਸਰ ਦੀ ਵੀਡੀਓ ਆ ਵੇਖੋ ਆ ਟੀਕਾ ਲਾਉਂਦੀ ਇੱਥੇ ਬਹਿ ਕੇ
ਤੇ ਅੱਜ ਕੱਲ ਦੁਨੀਆਦਾਰੀ ਦਾ ਬੇੜਾ ਗਰਕ ਹੋਇਆ ਪਿਆ ਅੱਜ ਕੱਲ
ਬੜੀ ਵੀਡੀਓ ਵਾਇਰਲ
ਤੇ ਆ ਭਈਆ ਭੈਣ ਚੋਰ ਤੇ ਇਹਦੇ ਕੀ ਕਰ ਕੀ ਕਰਨੇ ਆ?
ਭਰਾ ਕਾ ਮਾਰੀ ਜਾਨਾ ਆ ਦੱਸ।
ਇਹ ਕੀ ਕਰਨੇ ਆ? ਕਿਉਂ ਟੀਕਾ ਲਵਾਉਂਦੇ ਆ ਰੇ
ਹੁਣ ਕਰ ਵੇ ਤੂੰ
ਚਲੋ
ਦੱਸ
ਮੈਂ ਤਾਂ
ਕਰ ਵੇ ਫੋਨ
ਚੱਲ ਥਾਣੇ ਆ
ਲਵਾਉਂਦਾ ਭਰਾ।
ਕਰ ਵੇ ਫੋਨ
ਚੱਲ ਥਾਣੇ
ਉਹ ਚੱਲ ਛੱਡੋ ਸਾਈ
ਲੱਛਣ ਵੇ ਕਿੱਦਾਂ ਡਾਂਗਾ ਮਾਰਦਾ ਘੱਗਰ ਨਾ ਖਲਾਇਆ ਤਾਂ ਮੈਨੂੰ ਵੀ ਪਿਓ ਦੀ ਨਾ ਕਹੀ ਤੇਰਾ ਘੱਗਰ ਨਾ ਖਲਾਇਆ ਤੇ ਤੂੰ ਕਿੱਦਾਂ ਡਾਂਗ ਮਾਰੀ ਤੂੰ ਡਾਂਗ ਕਿਹਨੂੰ ਪੁੱਛ ਕੇ
ਤੇਰੀ ਵੀਡੀਓ ਤੇਰੀ ਸਵੇਰੇ ਥਾਣੇ ਦਿੰਨਾ ਮੈਂ ਤੇਰੀ ਰੁਕ ਤੇਰੀ ਚਲਾ ਚਲਾ ਥਾਣੇ ਆ। ਚੱਲ ਥਾਣੇ। ਤੂੰ ਬੁਲਾ ਜਿਹਨੂੰ ਬੁਲਾਉਣਾ ਬੁਲਾ। ਤੂੰ ਬੁਲਾ
ਉਹ ਅੱਜ ਕੱਲ
ਮਾਰੀ ਹੋ
ਮਾਰੀ ਆ ਚੰਗੇ ਕੰਮ
ਸਮਾਂ ਅੱਜ ਕੱਲ ਕਰ ਜੋ ਗਿਆ
ਹੈ ਆਹੋ ਚੰਗੇ ਕਰਦੇ ਆਪਦੇ ਪੱਲਿਓ ਕਰਨ ਦਾ ਤੇ ਕੋਈ ਨੀ ਵੇਖ ਲੈਂਦੇ ਕੋਈ ਗੱਲ ਨੀ ਵੇਖ
ਕਰਨ ਦੇ ਜੇ। ਆ ਲੋਕੀ ਵੇਖ ਕੇ ਲੰਘਣ ਦੇ ਇੱਥੋਂ ਕੀ ਵੇਖ ਕੇ ਲੰਘਣ ਦੇ? ਕੀ ਸਿਖਾਉਂਦੇ ਲੋਕਾਂ ਨੂੰ ਤੁਸੀਂ?
ਅੱਜ ਕੱਲ ਕਰ ਜੋ ਵੀ ਪਰ ਉਹ ਸਮਾਂ ਹੋ ਗਿਆ
ਲੈਂਦੇ
ਬੁਲਾਵਾ ਪੁਲਿਸ ਦੇ
ਵੀਰ
ਬੁਲਾ ਲਾ ਪੁਲਿਸ ਨੂੰ
ਲਾਈ ਫੋਨ ਲਾਈ 112 ਦੇ ਫੋਨ ਲਾ
ਕੁਛ ਨਹੀਂ ਕੋ ਕਰਦੀ ਅੱਜ ਕੱਲ
ਆਹ ਵੇ ਗੱਡੀ ਲੱਗੀ ਮਾਲ ਮੰਡੀ ਵਾਲੇ ਆਹ ਵੇ ਕਾਲੀ ਗੱਡੀ ਜਾ ਲੈ ਆ।
ਲਾ ਚੱਲ ਚੱਲ ਆ ਫਿਰ। ਚੱਲ
ਇਹ ਵੀ ਖਾਣ
ਇਹ ਕੀ ਹੁੰਦਾ ਏ?
ਟੀਕੇ ਲਾਉਂਦੇ ਵੇਖ ਲਾ
ਆ ਕੀ ਹੁੰਦਾ?
ਇਹਨਾਂ ਨੂੰ ਕਹਿੰਦਾ ਟੀਕੇ ਨਾ ਲਾਇਆ ਕਰੋ
ਇਹ ਕੀ ਹੁੰਦਾ? ਆ ਵੇਖੋ ਜੀ ਆ ਟੀਕੇ ਲਾਉਂਦੇ ਆ ਸੋਫਟੀ ਰੋਡ ਅੰਮ੍ਰਿਤਸਰ।
ਮਾਲਾ
ਬਾਪੂ ਜੀ ਕੀ ਕਰਨ ਦੇ ਤੁਸੀਂ ਲਾਗੇ ਖਲੋਤੇ ਡਾਂਗ ਨਹੀਂ ਮਾਉਂਦੇ ਰੇ ਹੈ ਨਹੀਂ ਆ ਫੜਾਓ ਡਾਂਗ ਇਹ ਮੈਂ ਡਾਂਗ ਦੋ ਆ ਕੀ ਕਰਨੇ ਆ ਤੂੰ ਹੈ?
ਟੀਕੇ ਲਾਉਂਦੇ ਬਾਈ ਆਪਾਂ ਕੀ ਕਰੀਏ ਨਾ। ਚਲੋ ਚਲੋ ਕੋਨੇ ਚਲੋ ਕੋਨੇ ਬਖਸ਼ੋ ਕੋਨੇ ਉਹ
ਕੀ ਕਰਨੇ ਆ
ਕੀ ਹੋ ਗਈ
ਚੱਲ ਕੋਈ ਨਹੀਂ ਬਖਸ਼ ਲੋ ਜਾਣਦਾ
ਕੀ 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 ਕੀ
ਭਰਾ ਦੱਸ।
ਚਲੋ ਕੋਈ ਨਹੀਂ ਜਾਣਦਾ ਸਰ ਉਹ ਚਲੋ ਉਹ ਕੋਈ ਗੱਲ ਨਹੀਂ ਉਹ ਮਹਾਰਾਜ ਕੀ ਕਰ ਸਕਦਾ ਅੱਜ ਕੱਲ ਨਹੀਂ ਮੰਨਦੇ ਅੱਜ ਕੱਲ ਕੱਜ ਦੀ ਸਮਾਂ ਹੀ ਉਹ ਵੇਖਣ ਦੇ
ਗਲਤੀ ਹੋ ਗਈ ਪਾਪਾ ਜੀ ਸਿਆਣੇ ਬਿਆਣੇ ਸਰਦਾਰ ਬੰਦੇ ਜੇ ਇਹਦੇ ਲਾਗੇ ਖਲੋਤੇ ਜੇ ਤੁਸੀਂ ਡਾਂਗ ਹੱਥ ਫੜੀ ਆ ਕਿਉਂ ਇਹ ਇਹ ਕੀ ਕਰਨਦੀ ਏ? ਕੀ ਕਰਨੀ ਨੀ ਤੂੰ? ਕੀ ਕੀ ਕਰਨੀ ਤੂੰ ਮਾਰਨਾ ਹੀ ਬਖਾ ਸੂਈ ਫਾਟੀ ਦਾ ਕਿੱਥੇ?
ਦੇ ਮੇਰਾ ਸੋਟਾ ਨਾ ਮਾਰ ਤੈਨੂੰ ਅੰਨਾ ਸੂਈ ਟੁੱਟੀ ਮੇਰੀ ਬਾਂਹ 'ਚ
ਇਹਨੂੰ ਚੁਕਾਓ ਪੁਲਿਸ ਨੇ ਸਟੱਟ ਥਾਣੇ ਲਗਾਓ ਫੋਨ ਲਾਈ ਓਏ ਪੁਲਿਸ ਨੂੰ ਫੋਨ ਲਾ।
ਕੋਈ ਨੀ ਟਿਕਾ ਤੂੰ ਕਰ ਫੋਨ ਕਿਹਨੂੰ ਕਰਨਾ ਈ ਕਰ ਫੋਨ ਕਿਹੜੇ SHO ਨੂੰ ਕਰਨਾ ਈ ਮੈਂ ਦੱਸਦੀ ਆ ਖਲੋ ਜਾ ਕਹਿ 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 ਜਿੰਨੂੰ ਕਹਿਣਾ ਕਹਿ ਤੂੰ ਡਾਂਗ ਮਾਰੀ ਨਾ ਤੈਨੂੰ ਮੈਂ ਦੱਸਦੀ ਡਾਂਗ ਦਾ ਖਲੋ
ਲਾ ਫੋਨ ਪੁਲਿਸ ਨੂੰ ਚੱਲ ਬੁਲਾ ਆ ਵੇਖੋ ਜੀ ਆ ਟੀਕਾ ਫੜਿਆ ਨੇ ਹੱਥ ਦੇ ਵਿੱਚ ਰੁਕ ਜਾ ਰੁਕ ਜਾ। ਇੱਕ ਮਿੰਟ ਰੁਕ ਪਾਪਾ ਜੀ ਦੱਸੋ ਕੀ ਕਰਨ ਦੇ?
ਉਹ ਨਾ ਟੀਕੇ ਲਾਉਂਦੇ ਯਾਰ
ਜਾ
ਇਹ ਕੀ ਕਰਨ ਦੇ ਦੱਸੋ?
ਪੱਕੇ ਪੱਕੇ ਟੀਕੇ ਲਾਉਂਦੇ ਕੱਚੇ ਮਹਾਰਾਜ ਪਬਲਿਕ ਹੈ
ਕਿਉਂ ਕਰਨ ਡਿਆ ਨੂੰ ਨਸ਼ਾ ਲਗਾ ਜਾਂ ਤੇ ਪੱਲਿਓ ਕਰਦੇ ਆ
ਇੱਕ ਮਿੰਟ ਰੁਕ ਰੁਕ ਫਿਰ
ਮਹਾਰਾਜ
ਕੋਈ ਸਾਨੂੰ ਪੈਸੇ ਦਿੰਦਾ ਲਾਲਾ ਉਠਾਣਾ ਵੇ ਮਾਲ ਮੰਡੀ ਚੱਲ ਆ ਚੱਲੀਏ ਚੱਲ ਆ ਮਾਲ ਮੰਡੀ।
ਓਏ ਫੋਨ ਲਾ ਥਾਣੇ ਫੋਨ ਲਾਈ 112 ਨੇ ਫੋਨ ਲਾ। ਚੱਲ ਚੱਲ ਮੋਟਰਸਾਈਕਲ ਫੜ ਚੱਲ ਚਲੀਏ। ਬਹਿ ਪਾਪੇ ਨੂੰ ਬਾਹ ਨਾਲ।
ਉਹਨਾਂ ਨੂੰ ਪਤਾ ਰੋਜ਼ ਕਰਦੇ ਨਸ਼ਾ
ਉਹ ਚਲੋ
ਚਲਾ ਚਲਾ ਹਟ।
ਉਹਨਾਂ ਨੂੰ ਪਤਾ ਰੋਜ਼ ਨਸ਼ਾ
ਛੱਡੋ ਫਿਰ
ਕਿਹਦੇ ਕੋਲ ਲੈ ਕੇ ਆਈ ਹੈ ਕਿਹਦੇ ਕੋਲ ਲੈ ਕੇ ਆਈ ਹੈ?
ਕਰਦੇ ਆ ਜੀ
ਕਿਹਦੇ ਕੋਲ ਲੈ ਕੇ ਆਈ ਹੈ?
ਕੀ ਪਤਾ ਕਿੱਥੋਂ ਨੀ ਕਿੱਥੋਂ ਲਿਆਉਂਦੇ ਐ
ਮੈਂ ਜਿੱਥੋਂ ਮਰਜ਼ੀ ਲਿਆਂਦਾ ਹੋਵੇ ਕਿਉਂ ਮੈਂ ਜਿੱਥੋਂ ਮਰਜ਼ੀ ਲਿਆਂਦਾ ਹੋਵੇ
ਤੂੰ ਕਿਹਦੇ ਕੋਲ ਲੈ ਕੇ ਆਈ ਦੱਸ ਇੱਧਰ ਆ ਕਿੱਥੋਂ ਲਿਆ ਨਸ਼ਾ?
ਸਮਾਨ ਕਿੱਥੋਂ ਲਿਆ?
ਮੈਂ ਲਿਆਈ ਉਹ ਥੋੜ੍ਹਾ
ਓਏ ਮਹਾਰਾਜ ਲਿਆਉਂਦੇ ਕੀ ਤਾਂ ਕਿੱਥੋਂ
ਚੱਲ ਫੇ ਥਾਣੇ ਚੱਲ
ਲਿਆਇਆ ਹਾਂ
ਕਿੱਥੋਂ ਲਿਆਉਂਦੇ
ਓਏ ਕ- ਕਰ ਸਟਾਰਟ ਗੱਡੀ ਕਰ ਸਟਾਰਟ।
ਜਾ ਤੂੰ ਇੱਥੇ ਲੈ ਆ ਪੁਲਿਸ ਵਾਲੇ
ਚੱਲ ਚੱਲ ਲਿਆਉਣਾ ਨੇ ਮੈਂ ਪੁਲਿਸ ਚੱਲ
ਚਲੋ ਛੱਡੋ ਭਰਾ ਜਨਾਬ ਯਾਰ
ਲੈ ਗਏ ਆ ਜਾ ਕੋਈ
ਟੀਕਾ ਕਿੱਥੇ ਫੜਾ ਟੀਕਾ?
ਅੱਜ ਕੱਲ ਸਮਾਂ ਹੀ ਮਾੜਾ ਆ ਛੱਡੀ ਦਾ
ਕਿਉਂ ਕਿਉਂ ਫੜਾਈਏ ਕਿਹੜੀ ਗੁੱਜੀ ਚ ਫੜਾਈ ਹੈ
ਨਹੀਂ ਨਹੀਂ ਇੱਕ ਮਿੰਟ ਬਾਪੂ ਇੱਕ ਮਿੰਟ ਰੁਕ ਰੁਕ ਇੱਕ ਮਿੰਟ।
ਉਹ ਅੱਜ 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 ਕੱਲ ਉਹ ਦਸ ਕੀ ਆ ਅਧ ਹੈ ਆ।
ਪੈਸੇ ਖਰਚੇ ਆਏ ਯਾਰ ਮੈਨੂੰ ਤੋੜ ਲੱਗੀ
ਨਹੀਂ ਨਹੀਂ ਬਾਪੂ ਇੱਕ ਮਿੰਟ ਰੁਕ।
ਮੇਰੇ ਡਾਂਗਾ ਮਾਰੀ ਜਾਂਦਾ।
ਉਹ ਮੇਰੇ ਨਾਲ ਹੀ ਆਇਆ ਉਹ ਮੇਰੇ ਨਾਲ ਹੀ ਆਇਆ ਉਹ।
ਬੜਾ ਕਾਜ ਵੀ ਸਮਾਂ ਤੁਹਾਨੂੰ ਇਹ ਕੋਈ ਨਹੀਂ
ਕੌਣ ਆਇਆ?
ਆ ਮੇਰੇ ਨਾਲ ਹੀ ਉਹ।
ਤੇ ਫਿਰ ਕੀ ਤੇਰੇ ਨਾਲ ਆਇਆ ਤੇ?
ਆਹੋ।
ਉਹਨੇ ਪੁੱਛਿਆ ਵਾ ਤੇ ਮੈਂ ਦੱਸਿਆ ਜਿੱਥੋਂ ਮਰਜ਼ੀ ਲਿਆਂਦਾ ਹੋਵੇ।
ਸਮਾਨ ਕਿੱਥੋਂ ਲਿਆਈ ਇਹ ਰਸ? ਆ ਵੇਖੋ ਜੀ ਆ ਸੋਫਟੀ ਰੋਡ ਅੰਮ੍ਰਿਤਸਰ ਦੀ ਵੀਡੀਓ ਆ ਵੇਖੋ ਆ ਟੀਕਾ ਲਾਉਂਦੀ ਇੱਥੇ ਬਹਿ ਕੇ
ਕਿ ਅੱਜ ਕੱਲ ਦੁਨੀਆਦਾਰੀ ਦਾ ਬੇੜਾ ਗਰਕ ਹੋਇਆ ਪਿਆ ਅੱਜ ਕੱਲ
ਬੜੀ ਵੀਡੀਓ ਵਾ
ਤੇ ਆ ਭਈਆ ਭੈਣ ਚੋਰ ਇੱਥੇ ਇਹਦੇ ਕੀ ਕਰ ਕੀ ਕਰਨੇ ਆ?
ਭਰਾ ਕਾ ਮਾਰੀ ਜਾਨਾ ਆ ਦੱਸ
ਇਹ ਕੀ ਕਰਨੇ ਆ? ਕਿਉਂ ਟੀਕਾ ਲਵਾਉਂਦੇ ਆ ਰੇ ਦੱਸ
ਹੁਣ ਕਰ ਵੇ ਤੂੰ ਕਰ ਵੇ ਫੋਨ
ਮੈਂ ਤਾਂ ਲਵਾਉਂਦਾ ਭਰਾ
ਚੱਲ ਥਾਣੇ ਆ ਚੱਲ ਥਾਣੇ।
ਕਰ ਵੇ ਫੋਨ ਲੱਛਣ ਵੇ ਕਿੱਦਾਂ ਡਾਂਗਾ ਮਾਰਦਾ।
ਉਹ ਚੱਲ ਛੱਡੋ ਸਾਈ
ਤੇਰੀ ਵੀਡੀਓ ਤੇਰੀ ਸਵੇਰੇ ਥਾਣੇ ਦਿੰਨਾ ਮੈਂ ਤੇਰੀ ਰੁਕ ਤੇਰੀ ਚਲਾ ਚਲਾ ਥਾਣੇ ਆ।
ਘੱਗਰ ਨਾ ਖਲਾਇਆ ਤਾਂ ਮੈਨੂੰ ਵੀ ਪਿਓ ਦੀ ਨਾ ਕਹੀਂ ਤੇਰਾ ਘੱਗਰ ਨਾ ਖਲਾਇਆ ਤੇ ਤੂੰ ਕਿੱਦਾਂ ਡਾਂਗ ਮਾਰੀ ਤੂੰ ਡਾਂਗ ਕਿਹਨੂੰ ਪੁੱਛ ਕੇ
ਚੱਲ ਥਾਣੇ। ਤੂੰ ਬੁਲਾ ਜਿਹਨੂੰ ਬੁਲਾਉਣਾ ਬੁਲਾ। ਤੂੰ ਬੁਲਾ
ਉਹ ਅੱਜ ਕੱਲ
ਮਾਰੀ ਓ
ਮਾਰੀ ਆ ਚੰਗੇ ਕੰਮ
ਸਮਾਂ ਅੱਜ ਕੱਲ ਕਰ ਜੋ ਗਿਆ
ਹੈ ਆਹੋ ਚੰਗੇ ਕਰਦੇ ਆਪਦੇ ਪੱਲਿਓ ਕਰਨ ਤੇ ਕੋਈ ਨੀ ਵੇਖ ਲੈਂਦੇ ਕੋਈ ਗੱਲ ਨੀ ਵੇਖ
ਕਰਨ ਦੇ ਜੇ। ਆ ਲੋਕੀ ਵੇਖ ਕੇ ਲੰਘਣ ਦੇ ਇੱਥੋਂ ਕੀ ਵੇਖ ਕੇ ਲੰਘਣ ਦੇ? ਕੀ ਸਿਖਾਉਂਦੇ ਲੋਕਾਂ ਨੂੰ ਤੁਸੀਂ?
ਅੱਜ ਕੱਲ ਕਰ ਜੋ ਵੀ ਪਰ ਉਹ ਸਮਾਂ ਹੋ ਗਿਆ
ਲੈਂਦੇ।
ਬੁਲਾਵਾ ਪੁਲਿਸ ਦੇ
ਵੀਰ
ਬੁਲਾ ਲਾ ਪੁਲਿਸ ਨੂੰ
ਲਾਈ ਫੋਨ ਲਾਈ 112 ਦੇ ਫੋਨ ਲਾ
ਪੁਲਿਸ ਨਹੀਂ ਕੋਈ ਕਰਦੀ ਅੱਜ ਕੱਲ
ਆਹ ਵੇ ਗੱਡੀ ਲੱਗੀ ਮਾਲ ਮੰਡੀ ਵਾਲੇ ਆਹ ਵੇ ਕਾਲੀ ਗੱਡੀ ਜਾ ਲੈ ਆ।
ਲਾ ਚੱਲ ਚੱਲ ਆ ਫਿਰ। ਚੱਲ
ਇਹ ਵੀ ਖਾਣ
ਇਹ ਕੀ ਹੁੰਦਾ ਏ?
ਟੀਕੇ ਲਾਉਂਦੇ ਵੇਖ ਲਾ
ਆ ਕੀ ਹੁੰਦਾ?
ਇਹਨਾਂ ਨੂੰ ਕਹਿੰਦਾ ਟੀਕੇ ਨਾ ਲਾਇਆ ਕਰੋ
ਇਹ ਕੀ ਹੁੰਦਾ? ਆ ਵੇਖੋ ਜੀ ਆ ਟੀਕੇ ਲਾਉਂਦੇ ਆ ਸੋਫਟੀ ਰੋਡ ਅੰਮ੍ਰਿਤਸਰ।
ਮਾਲਾ ਦਾ
ਬਾਪੂ ਜੀ ਕੀ ਕਰਨ ਦੇ ਤੁਸੀਂ ਲਾਗੇ ਖਲੋਤੇ ਡਾਂਗ ਨਹੀਂ ਮਾਉਂਦੇ ਦੇ ਹੈ ਨਹੀਂ ਆ ਫੜਾਓ ਡਾਂਗ ਇਹ ਮੈਂ ਡਾਂਗ ਦੋ ਆ ਕੀ ਕਰਨੇ ਆ ਤੂੰ ਹੈ ਕੀ ਕਰਨੇ ਆ?
ਟੀਕੇ ਲਾਉਂਦੇ ਬਾਈ ਆਪਾਂ ਕੀ ਕਰੀਏ ਨਾ। ਚਲੋ ਚਲੋ ਕੋਨੇ ਚਲੋ ਕੋਨੇ ਬਖਸ਼ੋ ਕੋਨੇ ਉਹ ਚੱਲ ਕੋਈ ਨਹੀਂ ਬਖਸ਼ੋ
ਕੀ ਹੋ ਗਈ
ਕੀ ਕੀ ਕੀ
ਜਾਣਦਾ
ਭਰਾ ਦੱਸ।
ਕੀ ਗਲਤੀ ਹੋ ਗਈ ਪਾਪਾ ਜੀ ਸਿਆਣੇ ਬਿਆਣੇ ਸਰਦਾਰ ਬੰਦੇ ਜੇ ਇਹਦੇ ਲਾਗੇ ਖਲੋਤੇ ਜੇ ਤੁਸੀਂ ਡਾਂਗ ਹੱਥ ਫੜੀ ਆ।
ਚਲੋ ਕੋਈ ਨਹੀਂ ਜਾਣਦਾ ਸਾਂ ਉਹ ਚਲੋ ਉਹ ਕੋਈ ਗੱਲ ਨਹੀਂ ਉਹ ਮਹਾਰਾਜ ਕੀ ਕਰ ਸਕਦਾ ਅੱਜ ਕੱਲ ਨਹੀਂ ਮੰਨਦੇ ਅੱਜ ਕੱਲ ਕੱਜ ਦੀ ਸਮਾਂ ਹੀ ਉਹ ਵੇਖਣ ਦੇ
ਕਿਉਂ ਇਹ ਇਹ ਕੀ ਕਰਨਦੀ ਏ? ਕੀ ਕਰਨੀ ਨੀ ਤੂੰ? ਕੀ ਕੀ ਕਰਨੀ ਤੂੰ?
ਇਹ ਮੇਰਾ ਸੋਟਾ ਨਾ ਮਾਰ ਤੈਨੂੰ ਅੰਨਾ ਸੂਈ ਟੁੱਟੀ ਮੇਰੀ ਬਾਂਹ 'ਚ।
ਮਾਰਨਾ ਹੀ ਬਖਾ ਸੂਈ ਫਾਟੀ ਦਾ ਕਿੱਥੇ? ਇਹਨੂੰ ਚੁਕਾਓ ਪੁਲਿਸ ਨੇ ਸਟੱਟ ਥਾਣੇ ਲਗਾਓ ਫੋਨ ਲਾਈ ਓਏ ਪੁਲਿਸ ਨੂੰ ਫੋਨ ਲਾ।
ਕੋਈ ਨੀ ਟਿਕਾ ਤੂੰ ਕਰ ਫੋਨ ਕਿਹਨੂੰ ਕਰਨਾ ਈ ਕਰ ਫੋਨ ਕਿਹੜੇ SHO ਨੂੰ ਕਰਨਾ ਈ ਮੈਂ ਦੱਸਦੀ ਆ ਖਲੋ ਜਾ ਕਹਿ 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 ਜਿੰਨੂੰ ਕਹਿਣਾ ਈ ਕਹਿ।
ਲਾ ਫੋਨ ਪੁਲਿਸ ਨੂੰ ਚੱਲ ਬੁਲਾ ਆ ਵੇਖੋ ਜੀ ਆ ਟੀਕਾ ਫੜਿਆ ਨੇ ਹੱਥ ਦੇ ਵਿੱਚ ਰੁਕ ਜਾ ਰੁਕ ਜਾ।
ਤੂੰ ਡਾਂਗ ਮਾਰੀ ਨਾ ਤੈਨੂੰ ਮੈਂ ਦੱਸਦੀ ਡਾਂਗ ਦਾ ਬਦਲਾ ਖਲੋ
ਇੱਕ ਮਿੰਟ ਰੁਕ ਪਾਪਾ ਜੀ ਦੱਸੋ ਕੀ ਕਰਨ ਦੇ?
ਉਹ ਨਾ ਟੀਕੇ ਲਾਉਂਦੇ ਯਾਰ
ਜਾ
ਇਹ ਕੀ ਕਰਨ ਦੇ ਦੱਸੋ?
ਪੱਕੇ ਪੱਕੇ ਟੀਕੇ ਲਾਉਂਦੇ ਕੱਚੇ ਮਹਾਰਾਜ ਪਬਲਿਕ ਹੈ
ਕਿਉਂ ਕਰਨ ਡਿਆ ਨੂੰ ਨਸ਼ਾ ਲਗਾ ਤੇ ਪੱਲਿਓ ਕਰਦੇ ਆ
ਇੱਕ ਮਿੰਟ ਰੁਕ ਰੁਕ ਫਿਰ
ਮਹਾਰਾਜ
ਕੋਈ ਸਾਨੂੰ ਪੈਸੇ ਦਿੰਦਾ ਲਾਲਾ ਉਠਾਣਾ ਵੇ ਮਾਲ ਮੰਡੀ ਚੱਲ ਆ ਚੱਲੀਏ ਚੱਲ ਆ ਮਾਲ ਮੰਡੀ।
ਓਏ ਫੋਨ ਲਾ ਥਾਣੇ ਫੋਨ ਲਾਈ 112 ਨੇ ਫੋਨ ਲਾ। ਚੱਲ ਚੱਲ ਮੋਟਰਸਾਈਕਲ ਫੜ ਚੱਲ ਚਲੀਏ। ਬਹਿ ਪਾਪੇ ਨੂੰ ਬਾਹ ਨਾਲ।
ਉਹਨਾਂ ਨੂੰ ਪਤਾ ਰੋਜ਼ ਕਰਦੇ ਨਸ਼ਾ ਉਹਨਾਂ
ਚਲਾ ਚਲਾ
ਉਹ ਚਲੋ ਛੱਡੋ ਫਿਰ
ਨੂੰ ਪਤਾ ਰੋਜ਼ ਨਸ਼ਾ ਕਰਦੇ ਆ ਜੀ
ਕਿਹਦੇ ਕੋਲ ਲੈ ਕੇ ਆਈ ਹੈ ਕਿਹਦੇ ਕੋਲ ਲੈ ਕੇ ਆਈ ਹੈ? ਕਿਹਦੇ ਕੋਲ ਲੈ ਕੇ ਆਈ ਹੈ?
ਕੀ ਪਤਾ ਕਿੱਥੋਂ ਨੀ ਕਿੱਥੋਂ ਲਿਆਉਂਦੇ ਆ
ਮੈਂ ਜਿੱਥੋਂ ਮਰਜ਼ੀ ਲਿਆਂਦਾ ਹੋਵੇ ਕਿਉਂ ਮੈਂ ਜਿੱਥੋਂ ਮਰਜ਼ੀ ਲਿਆਂਦਾ ਹੋਵੇ
ਤੂੰ ਕਿਹਦੇ ਕੋਲ ਲੈ ਕੇ ਆਈ ਦੱਸ? ਇੱਧਰ ਆ ਕਿੱਥੋਂ ਲਿਆ ਨਸ਼ਾ?
ਇਹਨੇ ਲਿਆਂਦਾ ਭਰਾ ਮੈਂ
ਸਮਾਨ ਕਿੱਥੋਂ ਲਿਆ?
ਓਏ ਮਹਾਰਾਜ
ਲਿਆਂਦਾ ਇਹਨੇ ਲਿਆਂਦਾ ਆ।
ਮੈਂ ਲਿਆਈ ਉਹ
ਲਿਆਉਂਦੇ ਕੀ ਪਤਾ ਕਿੱਥੋਂ
ਚੱਲ ਫੇ ਥਾਣੇ ਚੱਲ
ਥੋੜ੍ਹਾ ਲਿਆਇਆ ਹਾਂ
ਕਿੱਥੋਂ ਲਿਆਉਂਦੇ
ਓਏ ਕ- ਕਰ ਸਟਾਰਟ ਗੱਡੀ ਕਰ ਸਟਾਰਟ।
ਜਾ ਤੂੰ ਇੱਥੇ ਲੈ ਆ ਪੁਲਿਸ ਵਾਲੇ
ਚੱਲ ਚੱਲ ਲਿਆਉਣਾ ਨੇ ਮੈਂ ਪੁਲਿਸ ਚੱਲ
ਚਲੋ ਛੱਡੋ ਫਿਰ ਜਨਾਬ ਯਾਰ
ਲੈ ਗਏ ਆ ਜਾ ਕੋਈ
ਟੀਕਾ ਕਿੱਥੇ ਫੜਾ ਟੀਕਾ
ਅੱਜ ਕੱਲ ਸਮਾਂ ਹੀ ਮਾੜਾ ਆ ਛੱਡੀ ਦਾ
ਕਿਉਂ ਕਿਉਂ ਫੜਾਈਏ ਕਿਹੜੀ ਗੁੱਜੀ ਚ ਫੜਾਈ ਹੈ
ਨਹੀਂ ਨਹੀਂ ਇੱਕ ਮਿੰਟ ਬਾਪੂ ਇੱਕ ਮਿੰਟ ਰੁਕ ਰੁਕ ਇੱਕ ਮਿੰਟ।
ਉਹ ਅੱਜ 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 ਕੱਲ ਉਹ ਦਸ ਕੀ ਆ ਅਧ ਹੈ ਆ।
ਪੈਸੇ ਖਰਚੇ ਆਏ ਯਾਰ ਮੈਨੂੰ ਤੋੜ ਲੱਗੀ
ਨਹੀਂ ਨਹੀਂ ਬਾਪੂ ਇੱਕ ਮਿੰਟ ਰੁਕ।
ਮੇਰੇ ਡਾਂਗਾ ਮਾਰੀ ਜਾਂਦਾ।
ਉਹ ਮੇਰੇ ਨਾਲ ਹੀ ਆਇਆ ਉਹ ਮੇਰੇ ਨਾਲ ਹੀ ਆਇਆ ਉਹ।
ਬੜਾ ਕਾਜ ਵੀ ਸਮਾਂ ਨਹੀਂ
ਕੌਣ ਆਇਆ?
ਆ ਮੇਰੇ ਨਾਲ ਹੀ ਉਹ।
ਤੇ ਫਿਰ ਕੀ ਤੇਰੇ ਨਾਲ ਆਇਆ ਤੇ?
ਆਹੋ।
ਉਹਨੇ ਪੁੱਛਿਆ ਵਾ ਤੇ ਮੈਂ ਦੱਸਿਆ ਜਿੱਥੋਂ ਮਰਜ਼ੀ ਲਿਆਂਦਾ ਹੋਵੇ।
ਸਮਾਨ ਕਿੱਥੋਂ ਲਿਆਈ ਇਹ ਰਸ? ਆ ਵੇਖੋ ਜੀ ਆ ਸੋਫਟੀ ਰੋਡ ਅੰਮ੍ਰਿਤਸਰ ਦੀ ਵੀਡੀਓ ਆ ਵੇਖੋ ਆ ਟੀਕਾ ਲਾਉਂਦੀ ਇੱਥੇ ਬਹਿ ਕੇ
ਕਿ ਅੱਜ ਕੱਲ ਦੁਨੀਆਦਾਰੀ ਦਾ ਬੇੜਾ ਗਰਕ ਹੋਇਆ ਪਿਆ ਅੱਜ ਕੱਲ
ਬੜੀ ਵੀਡੀਓ ਵਾ
ਤੇ ਆ ਭਈਆ ਭੈਣ ਚੋਰ ਇੱਥੇ ਇਹਦੇ
ਭਰਾ ਕਾ ਮਾਰੀ ਜਾਨਾ ਆ ਦੱਸ
ਕੀ ਕਰ ਕੀ ਕਰਨੇ ਆ? ਇਹ ਕੀ ਕਰਨੇ ਆ? ਕਿਉਂ ਟੀਕਾ ਲਵਾਉਂਦੇ ਆ ਰੇ?
ਹੁਣ ਕਰ ਵੇ ਤੂੰ
ਦੱਸ।
ਮੈਂ ਤਾਂ
ਕਰ ਵੇ ਫੋਨ
ਚੱਲ ਥਾਣੇ ਆ
ਲਵਾਉਣਾ ਭਰਾ
ਕਰ ਵੇ ਫੋਨ
ਚੱਲ ਥਾਣੇ।
ਉਹ ਚੱਲ ਛੱਡੋ ਸਾਈ
ਲੱਛਣ ਵੇ ਕਿੱਦਾਂ ਡਾਂਗਾ ਮਾਰਦਾ।
ਤੇਰੀ ਵੀਡੀਓ ਤੇਰੀ ਸਵੇਰੇ ਥਾਣੇ ਦਿੰਨਾ ਮੈਂ ਤੇਰੀ ਰੁਕ ਤੇਰੀ ਚਲਾ ਚਲਾ ਥਾਣੇ ਆ।
ਘੱਗਰ ਨਾ ਖਲਾਇਆ ਤਾਂ ਮੈਨੂੰ ਵੀ ਪਿਓ ਦੀ ਨਾ ਕਹੀ ਤੇਰਾ ਘੱਗਰ ਨਾ ਖਲਾਇਆ ਤੇ ਤੂੰ ਕਿੱਦਾਂ ਡਾਂਗ ਮਾਰੀ ਤੂੰ ਡਾਂਗ ਕਿਹਨੂੰ ਪੁੱਛ ਕੇ
ਚੱਲ ਥਾਣੇ। ਤੂੰ ਬੁਲਾ ਜਿਹਨੂੰ ਬੁਲਾਉਣਾ ਬੁਲਾ। ਤੂੰ ਬੁਲਾ
ਉਹ ਅੱਜ ਕੱਲ
ਮਾਰੀ ਓ
ਮਾਰੀ ਆ ਚੰਗੇ ਕੰਮ
ਸਮਾਂ ਅੱਜ ਕੱਲ ਕਰ ਜੋ ਗਿਆ
ਹੈ ਆਹੋ ਚੰਗੇ ਕਰਦੇ ਆਪਦੇ ਪੱਲਿਓ ਕਰਨਾ ਤੇ ਕੋਈ ਨੀ ਵੇਖ ਲੈਂਦੇ ਕੋਈ ਗੱਲ ਨੀ ਵੇਖ
ਕਰਨ ਦੇ ਜੇ। ਆ ਲੋਕੀ ਵੇਖ ਕੇ ਲੰਘਣ ਦੇ ਇੱਥੋਂ ਕੀ ਵੇਖ ਕੇ ਲੰਘਣ ਦੇ? ਕੀ ਸਿਖਾਉਂਦੇ ਲੋਕਾਂ ਨੂੰ ਤੁਸੀਂ?
ਅੱਜ ਕੱਲ ਕਰ ਜੁਗੀ ਪਰ ਉਹ ਸਮਾਂ ਹੋ ਗਿਆ
ਲੈਂਦੇ
ਬੁਲਾਵਾ ਪੁਲਿਸ ਦੇ
ਵੀਰ
ਬੁਲਾ ਲਾ ਪੁਲਿਸ ਨੂੰ
ਲਾਈ ਫੋਨ ਲਾਈ 112 ਦੇ ਫੋਨ ਲਾ।
ਪੁਲਿਸ ਨਹੀਂ ਕੋਈ ਕਰਦੀ ਅੱਜ ਕੱਲ
ਆਹ ਵੇ ਗੱਡੀ ਲੱਗੀ ਮਾਲ ਮੰਡੀ ਵਾਲੇ ਆਹ ਵੇ ਕਾਲੀ ਗੱਡੀ ਜਾ ਲੈ ਆ।
ਲਾ ਚੱਲ ਚੱਲ ਆ ਫਿਰ। ਚੱਲ ਇਹ ਕੀ ਹੁੰਦਾ ਏ?
ਟੀਕੇ ਲਾਉਂਦੇ ਵੇਲਾ
ਆ ਕੀ ਹੁੰਦਾ?
ਇਹਨਾਂ ਨੂੰ ਕਹਿੰਦੇ ਟੀਕੇ ਨਾ ਲਾਇਆ ਕਰੋ
ਇਹ ਕੀ ਹੁੰਦਾ? ਆ ਵੇਖੋ ਜੀ ਆ ਟੀਕੇ ਲਾਉਂਦੇ ਆ ਸੋਫਟੀ ਰੋਡ ਅੰਮ੍ਰਿਤਸਰ।
ਮਾਲਾ ਦੇ
ਬਾਪੂ ਜੀ ਕੀ ਕਰਨ ਦੇ ਤੁਸੀਂ ਲਾਗੇ ਖਲੋਤੇ ਡਾਂਗ ਨਹੀਂ ਮਾਉਂਦੇ ਦੇ ਹੈ ਨਹੀਂ ਆ ਫੜਾਓ ਡਾਂਗ ਇਹ ਮੈਂ ਡਾਂਗ ਦੋ ਆ ਕੀ ਕਰਨੇ ਆ ਤੁਸੀਂ ਹੈ?
ਟੀਕੇ ਲਾਉਂਦੇ ਉਹ ਬਾਈ ਆਪਾਂ ਕੀ ਕਰੀਏ ਨਾ। ਚਲੋ ਚਲੋ ਕੋਨੇ ਚਲੋ ਕੋਨੇ ਬਖਸ਼ੋ ਕੋਨੇ
ਕੀ
ਉਹ ਭਰਾ
ਉਹ
ਕੀ ਕਰਨੇ ਆ
ਗਲਤੀ ਹੋ ਗਈ
ਚੱਲ ਕੋਨੇ ਬਖਸ਼ ਜਾਣਦਾ
ਕੀ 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 ਕੀ
ਭਰਾ ਦੱਸ
ਚਲੋ ਕੋਨੀ ਜਾਣਦਾ ਸਰ ਉਹ ਚਲੋ ਉਹ ਕੋਈ ਗੱਲ ਨਹੀਂ ਉਹ ਮਹਾਰਾਜ ਕੀ ਗੱਲ ਦਾ ਅੱਜ ਕੱਲ ਨਹੀਂ ਮੰਨਦੇ ਅੱਜ ਕੱਲ ਕੱਜ ਦੀ ਸਮਾਂ ਹੀ ਉਹ ਵੇਖਣ ਦੇ
ਗਲਤੀ ਹੋ ਗਈ ਪਾਪਾ ਜੀ ਸਿਆਣੇ ਬਿਆਣੇ ਸਰਦਾਰ ਬੰਦੇ ਜੇ ਇਹਦੇ ਲਾਗੇ ਖਲੋਤੇ ਜੇ ਤੁਸੀਂ ਡਾਂਗ ਹੱਥ ਫੜੀ ਆ ਕਿਉਂ ਇਹ ਇਹ ਕੀ ਕਰਨ ਦੀ ਏ? ਕੀ ਕਰਨੀ ਨੀ ਤੂੰ? ਕੀ ਕੀ ਕਰਨੀ ਤੂੰ?
ਇਹ ਮੇਰਾ ਸੋਟਾ ਨਾ ਮਾਰ ਤੈਨੂੰ ਅੰਨਾ ਸੂਈ ਟੁੱਟੀ ਮੇਰੀ ਬਾਂਹ 'ਚ।
ਮਾਰਨਾ ਹੀ ਵਿਖਾ ਸੂਈ ਫਾਟੀ ਦਾ ਕਿੱਥੇ? ਇਹਨੂੰ ਚੁਕਾਓ ਪੁਲਿਸ ਨੇ ਸਟੱਟ ਥਾਣੇ ਲਗਾਓ ਫੋਨ ਲਾਈ ਓਏ ਪੁਲਿਸ ਨੂੰ ਫੋਨ ਲਾ।
ਕੋਈ ਨੀ ਟਿਕਾ ਤੂੰ ਕਰ ਫੋਨ ਕਿਹਨੂੰ ਕਰਨਾ ਈ ਕਰ ਫੋਨ ਕਿਹੜੇ SHO ਨੂੰ ਕਰਨਾ ਈ ਮੈਂ ਦੱਸਦੀ ਆ ਖਲੋ ਜਾ ਕਹਿ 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 ਜਿੰਨੂੰ ਕਹਿਣਾ ਈ ਕਹਿ।
ਲਾ ਫੋਨ ਪੁਲਿਸ ਨੂੰ ਚੱਲ ਬੁਲਾ ਆ ਵੇਖੋ ਜੀ ਆ ਟੀਕਾ ਫੜਿਆ ਨੇ ਹੱਥ ਦੇ ਵਿੱਚ ਰੁਕ ਜਾ ਰੁਕ ਜਾ।
ਤੂੰ ਡਾਂਗ ਮਾਰੀ ਨਾ ਤੈਨੂੰ ਮੈਂ ਦੱਸਦੀ ਡਾਂਗ ਦਾ ਖਲੋ
ਇੱਕ ਮਿੰਟ ਰੁਕ ਪਾਪਾ ਜੀ ਦੱਸੋ ਕੀ ਕਰਨ ਦੇ?
ਉਹ ਨਾ ਟੀਕੇ ਲਾਉਂਦੇ ਯਾਰ
ਜਾ
ਇਹ ਕੀ ਕਰਨ ਦੇ ਦੱਸੋ?
ਪੱਕੇ ਪੱਕੇ ਟੀਕੇ ਲਾਉਂਦੇ ਕੱਚੇ ਮਹਾਰਾਜ ਪਬਲਿਕ ਹੈ
ਕਿਉਂ ਕਰਨ ਡਿਆ ਨੂੰ ਨਸ਼ਾ ਲਗਾ ਇਹ ਤੇ ਪੱਲਿਓ ਕਰਦੇ ਆ।
ਇੱਕ ਮਿੰਟ ਰੁਕ ਰੁਕ ਫਿਰ
ਮਹਾਰਾਜ
ਕੋਈ ਸਾਨੂੰ ਪੈਸੇ ਦਿੰਦਾ ਲਾਲਾ ਉਠਾਣਾ ਵੇ ਮਾਲ ਮੰਡੀ ਚੱਲ ਆ ਚੱਲੀਏ ਚੱਲ ਆ ਮਾਲ ਮੰਡੀ।
ਓਏ ਫੋਨ ਲਾ ਥਾਣੇ ਫੋਨ ਲਾਈ 112 ਨੇ ਫੋਨ ਲਾ। ਚੱਲ ਚੱਲ ਮੋਟਰਸਾਈਕਲ ਫੜ ਚੱਲ ਚਲੀਏ। ਬਹਿ ਪਾਪੇ ਨੂੰ ਬਾਹ ਨਾਲ।
ਉਹਨਾਂ ਨੂੰ ਪਤਾ ਰੋਜ਼ ਕਰਦੇ ਨਸ਼ਾ ਉਹਨਾਂ
ਚਲਾ ਚਲਾ
ਉਹ ਚਲੋ ਛੱਡੋ ਫਿਰ
ਨੂੰ ਪਤਾ ਰੋਜ਼ ਨਸ਼ਾ ਕਰਦੇ ਆ ਜੀ
ਕਿਹਦੇ ਕੋਲ ਲੈ ਕੇ ਆਈ ਹੈ ਕਿਹਦੇ ਕੋਲ ਲੈ ਕੇ ਆਈ ਹੈ? ਕਿਹਦੇ ਕੋਲ ਲੈ ਕੇ ਆਈ ਹੈ?
ਕੀ ਪਤਾ ਕਿੱਥੋਂ ਨੀ ਕਿੱਥੋਂ ਲਿਆਉਂਦੇ ਆ
ਮੈਂ ਜਿੱਥੋਂ ਮਰਜ਼ੀ ਲਿਆਂਦਾ ਹੋਵੇ ਕਿਉਂ ਮੈਂ ਜਿੱਥੋਂ ਮਰਜ਼ੀ ਲਿਆਂਦਾ ਹੋਵੇ
ਤੂੰ ਕਿਹਦੇ ਕੋਲ ਲੈ ਕੇ ਆਈ ਦੱਸ? ਇੱਧਰ ਆ ਕਿੱਥੋਂ ਲਿਆ ਨਸ਼ਾ?
ਇਹਨੇ ਲਿਆਂਦਾ ਭਰਾ ਮੈਂ
ਸਮਾਨ ਕਿੱਥੋਂ ਲਿਆ?
ਉਹ ਮਹਾਰਾਜ
ਲਿਆਂਦਾ ਇਹਨੇ ਲਿਆਂਦਾ ਆ
ਮੈਂ ਲਿਆਈ
ਲਿਆਉਂਦੇ ਕੀ ਪਤਾ ਕਿੱਥੋਂ
ਚੱਲ ਫੇ ਥਾਣੇ ਚੱਲ
ਉਧਰ ਲਿਆਇਆ ਹਾਂ
ਕਿੱਥੋਂ ਲਿਆਉਂਦੇ
ਓਏ ਕ- ਕਰ ਸਾੜ ਗੱਡੀ ਕਰ ਸਾੜ।
ਜਾ ਤੂੰ ਇੱਥੇ ਲੈ ਆ ਪੁਲਿਸ ਵਾਲੇ
ਚੱਲ ਚੱਲ ਲਿਆਉਣਾ ਨੇ ਮੈਂ ਪੁਲਿਸ ਚੱਲ
ਚਲੋ ਛੱਡੋ ਫਿਰ ਜਨਾਬ ਯਾਰ
ਲੈ ਗਿਆ ਜਾ ਕੋਈ
ਟੀਕਾ ਕਿੱਥੇ ਫੜਾ ਟੀਕਾ?
ਅੱਜ ਕੱਲ ਸਮਾਂ ਹੀ ਮਾੜਾ ਆ ਛੱਡੀ ਦਾ
ਕਿਉਂ ਕਿਉਂ ਫੜਾਈਏ? ਕਿਹੜੀ ਗੁੱਜੀ ਚ ਫੜਾਈ ਹੈ
ਨਹੀਂ ਨਹੀਂ ਇੱਕ ਮਿੰਟ ਬਾਪੂ ਇੱਕ ਮਿੰਟ ਰੁਕ ਰੁਕ ਇੱਕ ਮਿੰਟ।
ਉਹ ਅੱਜ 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 ਕੱਲ ਉਹ ਦਸ ਕੀ ਆ ਅਧਾਈ ਆ।
ਪੈਸੇ ਖਰਚੇ ਆਏ ਯਾਰ ਮੈਨੂੰ ਤੋੜ ਵੱਜੀ
ਨਹੀਂ ਨਹੀਂ ਬਾਪੂ ਇੱਕ ਮਿੰਟ ਰੁਕ।
ਮੇਰੇ ਡਾਂਗਾ ਮਾਰੀ ਜਾਂਦਾ।
ਉਹ ਮੇਰੇ ਨਾਲ ਹੀ ਆਇਆ ਉਹ ਮੇਰੇ ਨਾਲ ਹੀ ਆਇਆ ਉਹ।
ਕੌਣ ਆਇਆ?
ਆ ਮੇਰੇ ਨਾਲ ਹੀ ਉਹ।
ਤੇ ਫਿਰ ਕੀ ਤੇਰੇ ਨਾਲ ਆਇਆ ਤੇ?
ਆਹੋ।
ਉਹਨੇ ਪੁੱਛਿਆ ਵਾ ਤੇ ਮੈਂ ਦੱਸਿਆ ਜਿੱਥੋਂ ਮਰਜ਼ੀ ਲਿਆਂਦਾ ਹੋਵੇ।
ਸਮਾਨ ਕਿੱਥੋਂ ਲਿਆਈ ਇਹ ਰਸ? ਆ ਵੇਖੋ ਜੀ ਆ ਸੋਫਟੀ ਰੋਡ ਅੰਮ੍ਰਿਤਸਰ ਦੀ ਵੀਡੀਓ ਆ ਵੇਖੋ ਆ ਟੀਕਾ ਲਾਉਂਦੀ ਇੱਥੇ ਬਹਿ ਕੇ
ਤੇ ਅੱਜ ਕੱਲ ਦੁਨੀਆਦਾਰੀ ਦਾ ਬੇੜਾ ਗਰਕ ਹੋਇਆ ਪਿਆ ਅੱਜ ਕੱਲ
ਬੜੀ ਵੀਡੀਓ ਵਾ
ਤੇ ਆ ਭਈਆ ਭੈਣ ਚੋਰ ਇੱਥੇ ਇਹਦੇ ਕੀ ਕਰ ਕੀ ਕਰਨੇ ਆ?
ਭਰਾ ਕਾ ਮਾਰੀ ਜਾਨਾ ਆ ਦੱਸ
ਇਹ ਕੀ ਕਰਨੇ ਆ? ਕਿਉਂ ਟੀਕਾ ਲਵਾਉਂਦੇ ਆ ਰੇ?
ਹੁਣ ਕਰ ਵੇ ਤੂੰ
ਦੱਸ।
ਮੈਂ ਤਾਂ
ਕਰ ਵੇ ਫੋਨ
ਚੱਲ ਥਾਣੇ ਆ
ਲਵਾਉਣਾ ਭਰਾ।
ਕਰ ਵੇ ਫੋਨ
ਚੱਲ ਥਾਣੇ।
ਉਹ ਚੱਲ ਛੱਡੋ ਸਾਈ
ਲੱਛਣ ਵੇ ਕਿੱਦਾਂ ਡਾਂਗਾ ਮਾਰਦਾ।
ਤੇਰੀ ਵੀਡੀਓ ਤੇਰੀ ਸਵੇਰੇ ਥਾਣੇ ਦਿੰਨਾ ਮੈਂ ਤੇਰੀ ਰੁਕ ਤੇਰੀ ਚਲਾ ਚਲਾ ਥਾਣੇ ਆ।
ਘੱਗਰ ਨਾ ਖਲਾਇਆ ਤਾਂ ਮੈਨੂੰ ਵੀ ਪਿਓ ਦੀ ਨਾ ਕਹੀ ਤੇਰਾ ਘੱਗਰ ਨਾ ਖਲਾਇਆ ਤੇ ਤੂੰ ਕਿੱਦਾਂ ਡਾਂਗ ਮਾਰੀ ਤੂੰ ਡਾਂਗ ਕਿਹਨੂੰ ਪੁੱਛ ਕੇ
ਚੱਲ ਥਾਣੇ। ਤੂੰ ਬੁਲਾ ਜਿਹਨੂੰ ਬੁਲਾਉਣਾ ਬੁਲਾ। ਤੂੰ ਬੁਲਾ
ਉਹ ਅੱਜ ਕੱਲ
ਮਾਰੀ ਓ
ਮਾਰੀ ਆ ਚੰਗੇ ਕੰਮ
ਸਮਾਂ ਅੱਜ ਕੱਲ ਕਰ ਜੋ ਗਿਆ
ਹੈ ਆਹੋ ਚੰਗੇ ਕਰਦੇ ਆਪਦੇ ਪੱਲਿਓ ਕਰਨਾ ਤੇ ਕੋਈ ਨੀ ਵੇਖ ਲੈਂਦੇ ਕੋਈ ਗੱਲ ਨੀ ਵੇਖ
ਕਰਨ ਦੇ ਜੇ। ਆ ਲੋਕੀ ਵੇਖ ਕੇ ਲੰਘਣ ਦੇ ਇੱਥੋਂ ਕੀ ਵੇਖ ਕੇ ਲੰਘਣ ਦੇ? ਕੀ ਸਿਖਾਉਂਦੇ ਲੋਕਾਂ ਨੂੰ ਤੁਸੀਂ?
ਅੱਜ ਕੱਲ ਕਰ ਜੁਗੀ ਪਰ ਉਹ ਸਮਾਂ ਹੋ ਗਿਆ
ਲੈਂਦੇ
ਬੁਲਾਵਾ ਪੁਲਿਸ ਦੇ
ਵੀਰ
ਬੁਲਾ ਲਾ ਪੁਲਿਸ ਨੂੰ
ਲਾਈ ਫੋਨ ਲਾਈ 112 ਦੇ ਫੋਨ ਲਾ।
ਪੁਲਿਸ ਨਹੀਂ ਕੋਈ ਕਰਦੀ ਅੱਜ ਕੱਲ।
ਆਹ ਵੇ ਗੱਡੀ ਲੱਗੀ ਮਾਲ ਮੰਡੀ ਵਾਲੇ ਆਹ ਵੇ ਕਾਲੀ ਗੱਡੀ ਜਾ ਲੈ ਆ।
ਲਾ ਚੱਲ ਚੱਲ ਆ ਫਿਰ। ਚੱਲ।
ਇਹ ਕੀ ਹੁੰਦਾ
ਟੀਕੇ ਲਾਉਂਦੇ ਵੇਲਾ
ਆ ਕੀ ਹੁੰਦਾ
ਉਹਨਾਂ ਕਹਿੰਦੇ ਟੀਕੇ ਨਾ ਲਾ
ਇਹ ਕੀ ਹੁੰਦਾ ਆ ਵੇਖੋ ਜੀ ਆ ਟੀਕੇ ਲਾਉਂਦੇ ਆ ਸੋਫਟੀ ਰੋਡ ਅੰਮ੍ਰਿਤਸਰ।
ਮਾਲਾ
ਬਾਪੂ ਜੀ ਕੀ ਕਰਨ ਦੇ ਤੁਸੀਂ ਲਾਗੇ ਖਲੋਤੇ ਡਾਂਗ ਨਹੀਂ ਮਾਉਂਦੇ ਦੇ ਹੈ ਨਹੀਂ ਆ ਫੜਾਓ ਡਾਂਗ ਇਹ ਮੈਂ ਡਾਂਗ ਦੋ ਆ ਕੀ ਕਰਨੇ ਆ ਤੂੰ ਹੈ?
ਟੀਕੇ ਲਾਉਂਦੇ ਬਾਈ ਆਪਾਂ ਕੀ ਕਰੀਏ ਨਾ ਚਲੋ ਚਲੋ ਕੋਨੇ ਚਲੋ ਕੋਨੇ ਬਖਸ਼ੋ ਕੋਨੇ ਉਹ ਚੱਲ ਕੋਨੇ
ਕੀ ਕੀ ਕਰਨੇ ਆ
ਕੀ ਹੋ ਗਈ
ਬਖਸ਼ੋ ਜਾਂਦਾ
ਕੀ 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 ਕੀ
ਭਰਾ ਦੱਸ।
ਚਲੋ ਕੋਨੀ ਜਾਂਦਾ ਸਰ ਉਹ ਚਲੋ ਉਹ ਕੋਈ ਗੱਲ ਨਹੀਂ ਉਹ ਮਹਾਰਾਜ ਕੀ ਗੱਲ ਪਤਾ ਅੱਜ ਕੱਲ ਨਹੀਂ ਮੰਨਦੇ ਅੱਜ ਕੱਲ ਕੱਜ ਦੀ ਸਮਾਂ ਹੀ ਉਹ ਵੇਖਣ ਦੇ
ਗਲਤੀ ਹੋ ਗਈ ਪਾਪਾ ਜੀ ਸਿਆਣੇ ਬਿਆਣੇ ਸਰਦਾਰ ਬੰਦੇ ਜੇ ਇਹਦੇ ਲਾਗੇ ਖਲੋਤੇ ਜੇ ਤੁਸੀਂ ਡਾਂਗ ਹੱਥ ਫੜੀ ਆ ਕਿਉਂ ਇਹ ਇਹ ਕੀ ਕਰਨ ਦੀ ਹੈ? ਕੀ ਕਰਨੀ ਨੀ ਤੂੰ? ਕੀ ਕੀ ਕਰਨੀ ਤੂੰ?
ਇਹ ਮੇਰਾ ਸੋਟਾ ਨਾ ਮਾਰ ਤੈਨੂੰ ਅੰਨਾ ਸੂਈ ਟੁੱਟੀ ਮੇਰੀ ਬਾਂਹ 'ਚ
ਮਾਰਨਾ ਹੀ ਬਖਾ ਸੂਈ ਫਾਟੀ ਦਾ ਕਿੱਥੇ? ਇਹਨੂੰ ਚੁਕਾਓ ਪੁਲਿਸ ਨੇ ਸਟੱਟ ਥਾਣੇ ਲਗਾਓ ਫੋਨ ਲਾਈ ਓਏ ਪੁਲਿਸ ਨੂੰ ਫੋਨ ਲਾ।
ਕੋਈ ਨਹੀਂ ਟਿਕਾ ਤੂੰ ਕਰ ਫੋਨ ਕਿਹਨੂੰ ਕਰਨਾ ਈ ਕਰ ਫੋਨ...ਕਿਹੜੇ SHO ਨੂੰ ਕਰਨਾ ਈ ਮੈਂ ਦੱਸਦੀ ਆ ਖਲੋ ਜਾ ਕਹਿ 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 ਜਿੰਨੂੰ ਕਹਿਣਾ ਕਹਿ ਤੂੰ ਡਾਂਗ ਮਾਰੀ ਨਾ ਤੈਨੂੰ ਮੈਂ ਦੱਸਦੀ ਡਾਂਗ ਦਾ ਖਲੋ
ਲਾ ਫੋਨ ਪੁਲਿਸ ਨੂੰ ਚੱਲ ਬੁਲਾ ਆ ਵੇਖੋ ਜੀ ਆ ਟੀਕਾ ਫੜਿਆ ਨੇ ਹੱਥ ਦੇ ਵਿੱਚ ਰੁਕ ਜਾ ਰੁਕ ਜਾ। ਇੱਕ ਮਿੰਟ ਰੁਕ ਪਾਪਾ ਜੀ ਦੱਸੋ ਕੀ ਕਰਨ ਦੇ?
ਉਹ ਨਾ ਟੀਕੇ ਲਾਉਂਦੇ ਯਾਰ
ਜਾ
ਇਹ ਕੀ ਕਰਨ ਦੇ ਦੱਸੋ?
ਪੱਕੇ ਪੱਕੇ ਟੀਕੇ ਲਾਉਂਦੇ ਕੱਚੇ ਮਹਾਰਾਜ ਪਬਲਿਕ ਹੈ ਮਹਾਰਾਜ
ਕਿਉਂ ਕਰਨ ਡਿਆ ਨੂੰ ਨਸ਼ਾ ਲਗਾ ਇਹ ਤੇ ਪੱਲਿਓ ਕਰਦੇ ਆ ਕੋਈ ਸਾਨੂੰ ਪੈਸੇ ਦਿੰਦਾ ਲਾਲਾ ਉਠਾਣਾ ਵੇ ਮਾਲ ਮੰਡੀ ਚੱਲ ਆ ਚੱਲੀਏ ਚੱਲ ਆ ਮਾਲ ਮੰਡੀ।
ਇੱਕ ਮਿੰਟ ਰੁਕ ਰੁਕ ਫਿਰ ਓਏ ਫੋਨ ਲਾ ਥਾਣੇ ਫੋਨ ਲਾਈ 112 ਨੇ ਫੋਨ ਲਾ। ਚੱਲ ਚੱਲ ਮੋਟਰਸਾਈਕਲ ਫੜ ਚੱਲ ਚਲੀਏ। ਬਹਿ ਪਾਪੇ ਨੂੰ ਬਾਹ ਨਾਲ।
ਉਹਨਾਂ ਨੂੰ ਪਤਾ ਰੋਜ਼ ਕਰਦੇ ਨਸ਼ਾ ਉਹਨਾਂ
ਚਲਾ ਚਲਾ ਫਿਰ
ਉਹ ਚਲੋ ਛੱਡੋ ਫਿਰ
ਨੂੰ ਪਤਾ ਰੋਜ਼ ਨਸ਼ਾ ਕਰਦੇ ਆ ਜੀ
ਕਿਹਦੇ ਕੋਲ ਲੈ ਕੇ ਆਈ ਹੈ ਕਿਹਦੇ ਕੋਲ ਲੈ ਕੇ ਆਈ ਹੈ? ਕਿਹਦੇ ਕੋਲ ਲੈ ਕੇ ਆਈ ਹੈ?
ਕੀ ਪਤਾ ਕਿੱਥੋਂ ਨੀ ਕਿੱਥੋਂ ਲਿਆਉਂਦੇ ਆਏ
ਮੈਂ ਜਿੱਥੋਂ ਮਰਜ਼ੀ ਲਿਆਂਦਾ ਹੋਵੇ ਕਿਉਂ ਮੈਂ ਜਿੱਥੋਂ ਮਰਜ਼ੀ ਲਿਆਂਦਾ ਹੋਵੇ
ਤੂੰ ਕਿਹਦੇ ਕੋਲ ਲੈ ਕੇ ਆਈ ਦੱਸ? ਇੱਧਰ ਆ ਕਿੱਥੋਂ ਲਿਆ ਨਸ਼ਾ?
ਇਹਨੇ ਲਿਆਂਦਾ ਭਰਾ ਮੈਂ
ਸਮਾਨ ਕਿੱਥੋਂ ਲਿਆ?
ਉਹ ਇਹ ਮਹਾਰਾਜ
ਲਿਆਂਦਾ ਇਹਨੇ ਲਿਆਂਦਾ ਆ।
ਮੈਂ ਲਿਆਈ
ਲਿਆਉਂਦੇ ਕੀ ਪਤਾ ਕਿੱਥੋਂ
ਚੱਲ ਫੇ
ਉਧਰ ਲਿਆ
ਕਿੱਥੋਂ ਲਿਆਉਂਦੇ
ਥਾਣੇ ਚੱਲ ਓਏ ਕ- ਕਰ ਸਟਾਰਟ ਗੱਡੀ ਕਰ ਸਟਾਰਟ।
ਹਾਂ ਜਾ ਤੂੰ ਇੱਥੇ ਲੈ ਆ ਪੁਲਿਸ ਵਾਲੇ
ਚੱਲ ਚੱਲ ਲਿਆਉਣਾ ਨੇ ਮੈਂ ਪੁਲਿਸ ਚੱਲ
ਚਲੋ ਛੱਡੋ ਫਿਰ ਜਨਾਬ ਯਾਰ
ਲੈ ਗਏ ਆ ਜਾ ਕੋਈ
ਟੀਕਾ ਕਿੱਥੇ ਫੜਾ ਟੀਕਾ?
ਅੱਜ ਕੱਲ ਸਮਾਂ ਹੀ ਮਾੜਾ ਆ ਛੱਡੀ ਦਾ
ਕਿਉਂ ਕਿਉਂ ਫੜਾਈਏ? ਕਿਹੜੀ ਗੁੱਜੀ ਚ ਫੜਾਈ ਹੈ
ਨਹੀਂ ਨਹੀਂ ਇੱਕ ਮਿੰਟ ਬਾਪੂ ਇੱਕ ਮਿੰਟ ਰੁਕ ਰੁਕ ਇੱਕ ਮਿੰਟ।
ਉਹ ਅੱਜ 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 ਕੱਲ ਉਹ ਦਸ ਕੀ ਆ ਅਧਾਈ ਆ।
ਪੈਸੇ ਖਰਚੇ ਹੋਏ ਯਾਰ ਮੈਨੂੰ ਤੋੜ ਲੱਗੀ
ਨਹੀਂ ਨਹੀਂ ਬਾਪੂ ਇੱਕ ਮਿੰਟ ਰੁਕ।
ਮੇਰੇ ਡਾਂਗਾ ਮਾਰੀ ਜਾਂਦਾ।
ਉਹ ਮੇਰੇ ਨਾਲ ਹੀ ਆਇਆ ਉਹ ਮੇਰੇ ਨਾਲ ਹੀ ਆਇਆ ਉਹ।
ਬੜਾ ਕਾਜੂ ਵੀ ਸਮਾਂ ਟੀਕੇ ਟੂਕੇ ਨਹੀਂ
ਕੌਣ ਆਇਆ?
ਆ ਮੇਰੇ ਨਾਲ ਹੀ ਉਹ।
ਤੇ ਫਿਰ ਕੀ ਤੇਰੇ ਨਾਲ ਆਇਆ ਤੇ?
ਆਹੋ।
ਉਹਨੇ ਪੁੱਛਿਆ ਵਾ ਤੇ ਮੈਂ ਦੱਸਿਆ ਜਿੱਥੋਂ ਮਰਜ਼ੀ ਲਿਆਂਦਾ ਹੋਵੇ।
ਸਮਾਨ ਕਿੱਥੋਂ ਲਿਆਈ ਇਹ ਰਸ? ਆ ਵੇਖੋ ਜੀ ਆ ਸੋਫਟੀ ਰੋਡ ਅੰਮ੍ਰਿਤਸਰ ਦੀ ਵੀਡੀਓ ਆ ਵੇਖੋ ਆ ਟੀਕਾ ਲਾਉਂਦੀ ਇੱਥੇ ਬਹਿ ਕੇ
ਤੇ ਅੱਜ ਕੱਲ ਦੁਨੀਆਦਾਰੀ ਦਾ ਬੇੜਾ ਗਰਕ ਹੋਇਆ ਪਿਆ ਅੱਜ ਕੱਲ
ਬੜੀ ਵੀਡੀਓ ਵਾ
ਤੇ ਆ ਭਈਆ ਭੈਣ ਚੋਰ ਇੱਥੇ ਇਹਦੇ ਕੀ ਕਰ ਕੀ ਕਰਨੇ ਆ?
ਭਰਾ ਕਾ ਮਾਰੀ ਜਾਨਾ ਆ ਦੱਸ।
ਇਹ ਕੀ ਕਰਨੇ ਆ ਕਿਉਂ ਟੀਕਾ ਲਵਾਉਣਾ ਰੇ ਦੱਸ
ਹੁਣ ਕਰ ਵੇ ਤੂੰ ਕਰ ਵੇ ਫੋਨ
ਮੈਂ ਤਾਂ ਲਵਾਉਂਦਾ ਭਰਾ।
ਚੱਲ ਥਾਣੇ ਆ ਚੱਲ ਥਾਣੇ
ਕਰ ਵੇ ਫੋਨ ਲੱਛਣ ਵੇ ਕਿੱਦਾਂ ਡਾਂਗਾ ਮਾਰਦਾ।
ਉਹ ਚੱਲ ਛੱਡੋ ਸਾਈ
ਤੇਰੀ ਵੀਡੀਓ ਤੇਰੀ ਸਵੇਰੇ ਥਾਣੇ ਦੇਣਾ ਮੈਂ ਤੇਰੀ ਰੁਕ ਤੇਰੀ ਚੱਲ ਆ ਚਲਾ ਥਾਣੇ ਆ।
ਘੱਗਰ ਨਾ ਖਲਾਇਆ ਤਾਂ ਮੈਨੂੰ ਵੀ ਪਿਓ ਦੀ ਨਾ ਕਹੀਂ ਤੇਰਾ ਘੱਗਰ ਨਾ ਖਲਾਇਆ ਤੇ ਤੂੰ ਕਿੱਦਾਂ ਡਾਂਗ ਮਾਰੀ ਤੂੰ ਡਾਂਗ ਕਿਹਨੂੰ ਪੁੱਛ ਕੇ
ਚੱਲ ਥਾਣੇ। ਤੂੰ ਬੁਲਾ ਜਿਹਨੂੰ ਬੁਲਾਉਣਾ ਬੁਲਾ। ਤੂੰ ਬੁਲਾ
ਉਹ ਅੱਜ ਕੱਲ
ਮਾਰੀ ਹੋ
ਮਾਰੀ ਆ ਚੰਗੇ ਕੰਮ
ਸਮਾਂ ਅੱਜ ਕੱਲ ਕਰ ਜੋ ਗਿਆ
ਹੈ ਆਹੋ ਚੰਗੇ ਕਰਦੇ ਆਪਦੇ ਪੱਲਿਓ ਕਰਨ ਦੇ ਤੇ ਕੋਈ ਨੀ ਵੇਖ ਲੈਂਦੇ ਕੋਈ ਗੱਲ ਨੀ ਵੇਖ
ਕਰਦੇ ਜੇ। ਆ ਲੋਕੀ ਵੇਖ ਕੇ ਲੰਘਣ ਦੇ ਇੱਥੋਂ ਕੀ ਵੇਖ ਕੇ ਲੰਘਣ ਦੇ? ਕੀ ਸਿਖਾਉਂਦੇ ਲੋਕਾਂ ਨੂੰ ਤੁਸੀਂ?
ਅੱਜ ਕੱਲ ਕਰ ਜੋ ਵੀ ਪਰ ਉਹ ਸਮਾਂ ਹੋ ਗਿਆ
ਲੈਂਦੇ।
ਬੁਲਾਵਾ ਪੁਲਿਸ ਦੇ
ਵੀਰ
ਬੁਲਾ ਲਾ ਪੁਲਿਸ
ਲਾਈ ਫੋਨ ਲਾਈ
ਪੁਲਿਸ ਨਹੀਂ
ਨੂੰ
112 ਦੇ ਫੋਨ ਲਾ।
ਕੋਈ ਕਰਦੀ ਅੱਜ ਕੱਲ
ਆਹ ਵੇ ਗੱਡੀ ਲੱਗੀ ਮਾਲ ਮੰਡੀ ਵਾਲੇ ਆਹ ਵੇ ਕਾਲੀ ਗੱਡੀ ਜਾ ਲੈ ਆ।
ਲਾ ਚੱਲ ਚੱਲ ਆ ਫਿਰ। ਚੱਲ ਇਹ ਕੀ ਹੁੰਦਾ
ਟੀਕੇ ਲਾਉਂਦੇ ਵੇਲਾ
ਆ ਕੀ ਹੁੰਦਾ
ਉਹਨਾਂ ਕਹਿੰਦੇ ਟੀਕੇ ਨਾ ਲਾ
ਇਹ ਕੀ ਹੁੰਦਾ ਆ ਵੇਖੋ ਜੀ ਆ ਟੀਕੇ ਲਾਉਂਦੇ ਆ ਸੋਫਟੀ ਰੋਡ ਅੰਮ੍ਰਿਤਸਰ। ਬਾਪੂ ਜੀ ਕੀ ਕਰਨ ਦੇ ਤੁਸੀਂ ਲਾਗੇ ਖਲੋਤੇ ਡਾਂਗ ਨਹੀਂ ਮਾਉਂਦੇ ਦੇ ਹੈ ਨਹੀਂ ਆ ਫੜਾਓ ਡਾਂਗ ਇਹ ਮੈਂ ਡਾਂਗ ਦੋ ਆ ਕੀ ਕਰਨੇ ਆ ਤੂੰ ਹੈ?
ਟੀਕੇ ਲਾਉਂਦੇ ਬਾਈ ਆਪਾਂ ਕੀ ਕਰੀਏ ਨਾ। ਚਲੋ ਚਲੋ ਕੋਨੇ ਚਲੋ ਕੋਨੇ ਬਖਸ਼ੋ ਕੋਨੇ ਚੱਲ ਕੋਈ ਨਹੀਂ ਚਲੋ ਕੋਈ ਨਹੀਂ ਜਾਣਦੇ ਸਾਂ ਉਹ ਚਲੋ ਉਹ ਕੋਈ ਗੱਲ ਨਹੀਂ ਉਹ ਮਹਾਰਾਜ ਕੀ ਗੱਲ ਦਾ ਅੱਜ ਕੱਲ ਨਹੀਂ ਮੰਨਦੇ, ਅੱਜ ਕੱਲ ਕੱਜ ਦੀ ਸਮਾਂ ਹੀ ਉਹ ਵੇਖਣ ਦੇ
ਕੀ ਕਰਨੇ ਆ ਕੀ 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 ਗਲਤੀ ਹੋ ਗਈ ਪਾਪਾ ਜੀ ਸਿਆਣੇ ਬਿਆਣੇ ਸਰਦਾਰ ਬੰਦੇ ਜੇ ਇਹਦੇ ਲਾਗੇ ਖਲੋਤੇ ਜੇ ਤੁਸੀਂ ਡਾਂਗ ਹੱਥ ਫੜੀ ਆ ਕਿਉਂ ਇਹ ਇਹ ਕੀ ਕਰਨ ਦੀ ਹੈ? ਕੀ ਕਰਨੀ ਨੀ ਤੂੰ? ਕੀ ਕੀ ਕਰਨੀ ਤੂੰ?
ਦੇ ਮੇਰਾ ਸੋਟਾ ਨਾ ਮਾਰ ਤੈਨੂੰ ਅੰਨਾ ਸੂਈ ਟੁੱਟੀ ਮੇਰੀ ਬਾਂਹ 'ਚ।
ਮਾਰਨਾ ਹੀ ਬਖਾ ਸੂਈ ਫਾਟੀ ਦਾ ਕਿੱਥੇ? ਇਹਨੂੰ ਚੁਕਾਓ ਪੁਲਿਸ ਨੇ ਸਟੱਟ ਥਾਣੇ ਲਗਾਓ।
ਕੋਈ ਨਹੀਂ ਟਿਕਾ ਤੂੰ ਕਰ ਫੋਨ ਕਿਹਨੂੰ ਕਰਨਾ ਈ ਕਰ ਫੋਨ...ਕਿਹੜੇ SHO ਨੂੰ ਕਰਨਾ ਈ ਮੈਂ ਦੱਸਦੀ ਆ ਖਲੋ ਜਾ ਕਹਿ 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 ਜਿੰਨੂੰ ਕਹਿਣਾ ਈ ਕਹਿ।
ਫੋਨ ਲਾਈ ਓਏ ਪੁਲਿਸ ਨੂੰ ਫੋਨ ਲਾ। ਲਾ ਫੋਨ ਪੁਲਿਸ ਨੂੰ ਚੱਲ ਬੁਲਾ ਆ ਵੇਖੋ ਜੀ ਆ ਟੀਕਾ ਫੜਿਆ ਨੇ ਹੱਥ ਦੇ ਵਿੱਚ ਰੁਕ ਜਾ ਰੁਕ ਜਾ।
ਤੂੰ ਡਾਂਗ ਮਾਰੀ ਨਾ ਤੈਨੂੰ ਮੈਂ ਦੱਸਦੀ ਡਾਂਗ ਦਾ ਬਦਲਾ ਖਲੋ
ਇੱਕ ਮਿੰਟ ਰੁਕ ਪਾਪਾ ਜੀ ਦੱਸੋ ਕੀ ਕਰਨ ਦੇ?
ਉਹ ਨਾ ਟੀਕੇ ਲਾਉਂਦੇ ਯਾਰ
ਜਾ।
ਇਹ ਕੀ ਕਰਨ ਦੇ ਦੱਸੋ?
ਪੱਕੇ ਪੱਕੇ ਟੀਕੇ ਲਾਉਂਦੇ ਕੱਚੇ ਮਹਾਰਾਜ ਪਬਲਿਕ ਹੈ
ਕਿਉਂ ਕਰਨ ਡਿਆ ਨੂੰ ਨਸ਼ਾ ਲਗਾ ਇਹ ਤੇ ਪੱਲਿਓ ਕਰਦੇ ਆ
ਇੱਕ
ਮਹਾਰਾਜ
ਕੋਈ ਸਾਨੂੰ ਪੈਸੇ ਦਿੰਦਾ ਲਾਲਾ ਉਠਾਣਾ ਵੇ ਮਾਲ ਮੰਡੀ ਚੱਲ ਆ ਚੱਲੀਏ ਚੱਲ ਆ ਮਾਲ ਮੰਡੀ।
ਮਿੰਟ ਰੁਕ ਰੁਕ ਫਿਰ ਓਏ ਫੋਨ ਲਾ ਥਾਣੇ ਫੋਨ ਲਾਈ 112 ਨੇ ਫੋਨ ਲਾ। ਚੱਲ ਚੱਲ ਮੋਟਰਸਾਈਕਲ ਫੜ ਚੱਲ ਚਲੀਏ। ਬਹਿ ਪਾਪੇ ਨੂੰ ਬਾਹ ਨਾਲ।
ਉਹਨਾਂ ਨੂੰ ਪਤਾ ਰੋਜ਼ ਕਰਦੇ ਨਸ਼ਾ।
ਚਲਾ ਚਲਾ
ਉਹਨਾਂ ਨੂੰ ਪਤਾ ਰੋਜ਼ ਨਸ਼ਾ
ਉਹ ਚਲੋ ਛੱਡੋ ਫਿਰ
ਕਿਹਦੇ ਕੋਲ ਲੈ ਕੇ ਆਈ ਹੈ ਕਿਹਦੇ ਕੋਲ ਲੈ ਕੇ ਆਈ ਹੈ?
ਕਰਦੇ ਆ ਜੀ
ਕਿਹਦੇ ਕੋਲ ਲੈ ਕੇ ਆਈ ਹੈ?
ਕੀ ਪਤਾ ਕਿੱਥੋਂ ਨੀ ਕਿੱਥੋਂ ਲਿਆਉਂਦੇ ਆਏ
ਮੈਂ ਜਿੱਥੋਂ ਮਰਜ਼ੀ ਲਿਆਂਦਾ ਹੋਵੇ ਕਿਉਂ ਮੈਂ ਜਿੱਥੋਂ ਮਰਜ਼ੀ ਲਿਆਂਦਾ ਹੋਵੇ
ਤੂੰ ਕਿਹਦੇ ਕੋਲ ਲੈ ਕੇ ਆਈ ਦੱਸ? ਇੱਧਰ ਆ ਕਿੱਥੋਂ ਲਿਆ ਨਸ਼ਾ?
ਇਹਨੇ ਲਿਆਂਦਾ ਭਰਾ ਮੈਂ
ਸਮਾਨ ਕਿੱਥੋਂ ਲਿਆ?
ਉਹ ਇਹ ਮਹਾਰਾਜ
ਲਿਆਂਦਾ ਇਹਨੇ ਲਿਆਂਦਾ ਆ।
ਮੈਂ ਲਿਆਈ ਉਹ
ਲਿਆਉਂਦੇ ਕੀ ਪਤਾ ਕਿੱਥੋਂ ਨੀ
ਚੱਲ ਫੇ ਥਾਣੇ ਚੱਲ
ਥੋੜ੍ਹਾ ਲਿਆਇਆ ਹਾਂ
ਕਿੱਥੋਂ ਲਿਆਉਂਦੇ
ਓਏ ਕ- ਕਰ ਸਾੜ ਗੱਡੀ ਕਰ ਸਾੜ।
ਜਾ ਤੂੰ ਇੱਥੇ ਲੈ ਆ ਪੁਲਿਸ ਵਾਲੇ
ਚੱਲ ਚੱਲ ਲਿਆਉਣਾ ਨੇ ਮੈਂ ਪੁਲਿਸ ਚੱਲ
ਚਲੋ ਛੱਡੋ ਫਿਰ ਜਨਾਬ
ਲੈ ਗਏ ਆ ਜਾ ਕੋਈ
ਟੀਕਾ ਕਿੱਥੇ ਫੜਾ ਟੀਕਾ?
ਅੱਜ ਕੱਲ ਸਮਾਂ ਹੀ ਮਾੜਾ ਆ ਛੱਡੀ ਦਾ
ਕਿਉਂ ਕਿਉਂ ਫੜਾਈਏ? ਕਿਹੜੀ ਗੁੱਜੀ ਚ ਫੜਾਈਏ
ਨਹੀਂ ਨਹੀਂ ਇੱਕ ਮਿੰਟ ਬਾਪੂ ਇੱਕ ਮਿੰਟ ਰੁਕ ਰੁਕ ਇੱਕ ਮਿੰਟ।
ਉਹ ਅੱਜ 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 ਕੱਲ ਉਹ ਦਸ ਕੀ ਆ ਅਧਾਈ ਆ।
ਪੈਸੇ ਖਰਚੇ ਆਏ ਯਾਰ ਮੈਨੂੰ ਤੋੜ ਲੱਗੀ
ਨਹੀਂ ਨਹੀਂ ਬਾਪੂ ਇੱਕ ਮਿੰਟ ਰੁਕ।
ਮੇਰੇ ਡਾਂਗਾ ਮਾਰੀ ਜਾਂਦਾ।
ਉਹ ਮੇਰੇ ਨਾਲ ਹੀ ਆਇਆ ਉਹ ਮੇਰੇ ਨਾਲ ਹੀ ਆਇਆ ਉਹ।
ਬੜਾ ਕੱਜ ਵੀ ਸਮਾਂ
ਕੌਣ ਆਇਆ?
ਆ ਮੇਰੇ ਨਾਲ ਹੀ ਉਹ।
ਤੇ ਫਿਰ ਕੀ ਤੇਰੇ ਨਾਲ ਆਇਆ ਤੇ?
ਆਹੋ।
ਉਹਨੇ ਪੁੱਛਿਆ ਵਾ ਤੇ ਮੈਂ ਦੱਸਿਆ ਜਿੱਥੋਂ ਮਰਜ਼ੀ ਲਿਆਂਦਾ ਹੋਵੇ।
ਸਮਾਨ ਕਿੱਥੋਂ ਲਿਆਈ ਇਹ ਰਸ? ਆ ਵੇਖੋ ਜੀ ਆ ਸੋਫਟੀ ਰੋਡ ਅੰਮ੍ਰਿਤਸਰ ਦੀ ਵੀਡੀਓ ਆ ਵੇਖੋ ਆ ਟੀਕਾ ਲਾਉਂਦੀ ਇੱਥੇ ਬਹਿ ਕੇ
ਤੇ ਅੱਜ ਕੱਲ ਦੁਨੀਆਦਾਰੀ ਦਾ ਬੇੜਾ ਗਰਕ ਹੋਇਆ ਪਿਆ ਅੱਜ ਕੱਲ
ਬੜੀ ਵੀਡੀਓ ਵਾਇਰਲ
ਤੇ ਆ ਭਈਆ ਭੈਣ ਚੋਰ ਇੱਥੇ ਇਹਦੇ ਕੀ ਕਰ ਕੀ ਕਰਨੇ ਆ?
ਭਰਾ ਕਾ ਮਾਰੀ ਜਾਨਾ ਆ ਦੱਸ।
ਇਹ ਕੀ ਕਰਨੇ ਆ? ਕਿਉਂ ਟੀਕਾ ਲਵਾਉਂਦੇ ਆ ਰੇ ਦੱਸ
ਹੁਣ ਕਰ ਵੇ ਤੂੰ ਕਰ ਵੇ ਫੋਨ
ਮੈਂ ਤਾਂ ਲਵਾਉਣਾ ਭਰਾ।
ਚੱਲ ਥਾਣੇ ਆ ਚੱਲ ਥਾਣੇ
ਕਰ ਵੇ ਫੋਨ ਲੱਛਣ ਵੇ ਕਿੱਦਾਂ ਡਾਂਗਾ ਮਾਰਦਾ।
ਉਹ ਚੱਲ ਛੱਡੋ ਸਾਈ
ਤੇਰੀ ਵੀਡੀਓ ਤੇਰੀ ਸਵੇਰੇ ਥਾਣੇ ਦਿੰਨਾ ਮੈਂ ਤੇਰੀ ਰੁਕ ਤੇਰੀ ਚਲਾ ਚਲਾ ਥਾਣੇ ਆ।
ਘੱਗਰ ਨਾ ਖਲਾਇਆ ਤਾਂ ਮੈਨੂੰ ਵੀ ਪਿਓ ਦੀ ਨਾ ਕਹੀਂ ਤੇਰਾ ਘੱਗਰ ਨਾ ਖਲਾਇਆ ਤੇ ਤੂੰ ਕਿੱਦਾਂ ਡਾਂਗ ਮਾਰੀ ਤੂੰ ਡਾਂਗ ਕਿਹਨੂੰ ਪੁੱਛ ਕੇ
ਚੱਲ ਥਾਣੇ। ਤੂੰ ਬੁਲਾ ਜਿਹਨੂੰ ਬੁਲਾਉਣਾ ਬੁਲਾ। ਤੂੰ ਬੁਲਾ
ਉਹ ਅੱਜ ਕੱਲ
ਮਾਰੀ ਹੂੰ
ਮਾਰੀ ਆ ਚੰਗੇ ਕੰਮ
ਸਮਾਂ ਅੱਜ ਕੱਲ ਕਰ ਜੋ ਗਿਆ
ਹੈ ਆਹੋ ਚੰਗੇ ਕਰਦੇ ਆਪਦੇ ਪੱਲਿਓ ਕਰਨ ਤੇ ਕੋਈ ਨੀ ਵੇਖ ਲੈਂਦੇ ਕੋਈ ਗੱਲ ਨੀ ਵੇਖ
ਕਰਦੇ ਜੇ। ਆ ਲੋਕੀ ਵੇਖ ਕੇ ਲੰਘਣ ਦੇ ਇੱਥੋਂ ਕੀ ਵੇਖ ਕੇ ਲੰਘਣ ਦੇ? ਕੀ ਸਿਖਾਉਂਦੇ ਲੋਕਾਂ ਨੂੰ ਤੁਸੀਂ?
ਅੱਜ ਕੱਲ ਕਰ ਵੀ ਪਰ ਉਹ ਸਮਾਂ ਹੋ ਗਿਆ
ਲੈਂਦੇ
ਬੁਲਾਵਾ ਪੁਲਿਸ ਦੇ
ਵੀਰ
ਬੁਲਾ ਲਾ ਪੁਲਿਸ ਨੂੰ
ਲਾਈ ਫੋਨ ਲਾਈ 112 ਦੇ ਫੋਨ ਲਾ
ਪੁਲਿਸ ਨਹੀਂ ਕੋਈ ਕਰਦੀ ਅੱਜ ਕੱਲ
ਆਹ ਵੇ ਗੱਡੀ ਲੱਗੀ ਮਾਲ ਮੰਡੀ ਵਾਲੇ ਆਹ ਵੇ ਕਾਲੀ ਗੱਡੀ ਜਾ ਲੈ ਆ।
ਲਾ ਚੱਲ ਚੱਲ ਆ ਫਿਰ। ਚੱਲ ਇਹ ਕੀ ਹੁੰਦਾ ਏ?
ਟੀਕੇ ਲਾਉਂਦੇ ਆ ਲਾ
ਆ ਕੀ ਹੁੰਦਾ?
ਉਹਨਾਂ ਕਹਿੰਦਾ ਟੀਕੇ ਲਾ ਲਾ ਮੇਰੇ
ਇਹ ਕੀ ਹੁੰਦਾ? ਆ ਵੇਖੋ ਜੀ ਆ ਟੀਕੇ ਲਾਉਂਦੇ ਆ ਸੋਫਟੀ ਰੋਡ ਅੰਮ੍ਰਿਤਸਰ।
ਮਾਲਾ
ਬਾਪੂ ਜੀ ਕੀ ਕਰਨ ਦੇ ਤੁਸੀਂ ਲਾਗੇ ਖਲੋਤੇ ਡਾਂਗ ਨਹੀਂ ਮਾਉਂਦੇ ਦੇ ਹੈ ਨਹੀਂ ਆ ਫੜਾਓ ਡਾਂਗ ਇਹ ਮੈਂ ਡਾਂਗ ਦੋ ਆ ਕੀ ਕਰਨੇ ਆ ਤੂੰ ਹੈ?
ਟੀਕੇ ਲਾਉਂਦੇ ਬਾਈ ਆਪਾਂ ਕੀ ਕਰੀਏ ਨਾ। ਚਲੋ ਚਲੋ ਕੋਨੇ ਚਲੋ ਕੋਨੇ ਬਖਸ਼ੋ ਕੋਨੇ
ਕੀ ਕਰਨੇ ਆ
ਕੀ ਹੋ ਗਈ
ਚੱਲ ਕੋਈ ਨਹੀਂ ਬਖਸ਼ੋ ਚਲੋ ਕੋਈ ਨਹੀਂ ਜਾਣਦੇ ਸਰ ਉਹ ਚਲੋ ਉਹ ਕੋਈ ਗੱਲ ਨਹੀਂ ਉਹ ਮਹਾਰਾਜ ਕੀ ਗੱਲ ਹੈ ਅੱਜ ਕੱਲ ਨਹੀਂ ਮੰਨਦੇ ਅੱਜ ਕੱਲ ਕੱਜ ਦੀ ਸਮਾਂ ਹੀ ਉਹ ਵੇਖਣ ਦੇ
ਕੀ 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 ਗਲਤੀ ਹੋ ਗਈ ਪਾਪਾ ਜੀ ਸਿਆਣੇ ਬਿਆਣੇ ਸਰਦਾਰ ਬੰਦੇ ਜੇ ਇਹਦੇ ਲਾਗੇ ਖਲੋਤੇ ਜੇ ਤੁਸੀਂ ਡਾਂਗ ਹੱਥ 'ਚ ਫੜੀ ਹੈ ਕਿਉਂ ਇਹ ਇਹ ਕੀ ਕਰਨ ਦੀ ਹੈ ਕੀ ਕਰਨੀ ਨੀ ਤੂੰ ਕੀ ਕੀ ਕਰਨੀ ਤੂੰ ਮਾਰਨਾ ਹੀ।
ਦੇ ਮੇਰਾ ਸੋਟਾ ਨਾ ਮਾਰ ਤੈਨੂੰ ਅੰਨਾ ਸੂਈ ਟੁੱਟੀ ਮੇਰੀ ਬਾਂਹ 'ਚ
ਵਿਖਾ ਸੂਈ ਫਾਟੀ ਦਾ ਕਿੱਥੇ ਇਹਨੂੰ ਚੁਕਾਓ ਪੁਲਿਸ ਨੇ ਸਟੱਟ ਥਾਣੇ ਲਗਾਓ ਫੋਨ ਲਾਈ ਓਏ ਪੁਲਿਸ ਨੂੰ ਫੋਨ ਲਾ ਲਾ ਫੋਨ ਪੁਲਿਸ ਨੂੰ ਚੱਲ ਬੁਲਾ ਆ ਵੇਖੋ ਜੀ ਆਹ ਟੀਕਾ ਫੜਿਆ ਨੇ ਹੱਥ ਦੇ ਵਿੱਚ ਰੁਕ ਜਾ ਰੁਕ ਜਾ ਇੱਕ ਮਿੰਟ ਰੁਕ ਪਾਪਾ ਜੀ ਦੱਸੋ ਕੀ ਕਰਨ ਦੇ
ਕੋਈ ਨਹੀਂ ਟਿਕਾ ਤੂੰ ਕਰ ਫੋਨ ਕਿਹਨੂੰ ਕਰਨਾ ਈ ਕਰ ਫੋਨ...ਕਿਹੜੇ SHO ਨੂੰ ਕਰਨਾ ਈ ਮੈਂ ਦੱਸਦੀ ਲਾ ਖਲੋ ਜਾ ਕਹਿ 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 ਜਿੰਨੂੰ ਕਹਿਣਾ ਈ ਕਹਿ ਤੂੰ ਡਾਂਗ ਮਾਰੀ ਨਾ ਤੈਨੂੰ ਮੈਂ ਦੱਸਦੀ ਡਾਂਗ ਦਾ ਬਦਲਾ ਖਲੋ ਜਾ
ਉਹ ਨਾ ਟੀਕੇ ਲਾਉਂਦੇ ਯਾਰ ਪੱਕੇ ਪੱਕੇ ਟੀਕੇ
ਇਹ ਕੀ ਕਰਨ ਦੇ ਦੱਸੋ
ਕਿਉਂ ਕਰਨ ਡਿਆ ਨੂੰ ਨਸ਼ਾ ਲਗਾ ਇਹ ਤੇ ਪੱਲਿਓ ਕਰਦੇ
ਲਾਉਂਦੇ ਕੱਚੇ ਮਹਾਰਾਜ ਪਬਲਿਕ ਹੈ ਮਹਾਰਾਜ
ਇੱਕ ਮਿੰਟ ਰੁਕ ਰੁਕ ਫਿਰ ਓਏ ਫੋਨ ਲਾ ਥਾਣੇ ਫੋਨ ਲਾਈ 112 ਨੇ ਫੋਨ ਲਾ ਚੱਲ ਚੱਲ ਮੋਟਰਸਾਈਕਲ ਫੜ ਚੱਲ ਚਲੀਏ ਬਹਿ ਪਾਪੇ ਨੂੰ ਬਾਹ ਨਾਲ ਚਲਾ ਚਲਾ ਫਿਰ।
ਕੋਈ ਸਾਨੂੰ ਪੈਸੇ ਦਿੰਦਾ ਲਾਲਾ ਉਠਾਣਾ ਵੇ ਮਾਲ ਮੰਡੀ ਚੱਲ ਆ ਚੱਲੀਏ ਚੱਲ ਆ ਮਾਲ ਮੰਡੀ ਉਹਨਾਂ ਨੂੰ ਪਤਾ ਰੋਜ਼ ਕਰਦੇ ਨਸ਼ਾ ਉਹਨਾਂ ਨੂੰ ਪਤਾ ਰੋਜ਼ ਨਸ਼ਾ
ਉਹ ਚਲੋ ਛੱਡੋ ਫਿਰ
ਕਿਹਦੇ ਕੋਲ ਲੈ ਕੇ ਆਈ ਹੈ ਕਿਹਦੇ ਕੋਲ ਲੈ ਕੇ ਆਈ ਹੈ?
ਕਰਦੇ ਆ ਜੀ
ਕਿਹਦੇ ਕੋਲ ਲੈ ਕੇ ਆਈ ਹੈ?
ਕੀ ਪਤਾ ਕਿੱਥੋਂ ਨੀ ਕਿੱਥੋਂ ਲਿਆਉਂਦੇ ਐ
ਮੈਂ ਜਿੱਥੋਂ ਮਰਜ਼ੀ ਲਿਆਂਦਾ ਹੋਵੇ ਕਿਉਂ ਮੈਂ ਜਿੱਥੋਂ ਮਰਜ਼ੀ ਲਿਆਂਦਾ ਹੋਵੇ
ਤੂੰ ਕਿਹਦੇ ਕੋਲ ਲੈ ਕੇ ਆਈ ਦੱਸ ਇੱਧਰ ਆ ਕਿੱਥੋਂ ਲਿਆ ਨਸ਼ਾ ਸਮਾਨ ਕਿੱਥੋਂ ਲਿਆ
ਇਹਨੇ ਲਿਆਂਦਾ ਭਰਾ ਇਹਨੇ ਲਿਆਂਦਾ
ਉਹ ਇਹ ਮਹਾਰਾਜ
ਮੈਂ ਲਿਆਈ ਉਹ
ਆ।
ਲਿਆਉਂਦੇ ਕੀ ਪਤਾ ਕਿੱਥੋਂ
ਚੱਲ ਫੇ ਥਾਣੇ ਚੱਲ
ਥੋੜ੍ਹਾ ਲਿਆਇਆ ਹਾਂ
ਕਿੱਥੋਂ ਲਿਆਉਂਦੇ
ਓਏ ਕ- ਕਰ ਸਾੜ ਗੱਡੀ ਕਰ ਸਾੜ ਚੱਲ ਚੱਲ ਲਿਆਉਣਾ ਨੇ ਮੈਂ ਪੁਲਿਸ ਚੱਲ
ਜਾ ਤੂੰ ਇੱਥੇ ਲੈ ਆ ਪੁਲਿਸ ਵਾਲੇ ਲੈ ਗਿਆ ਜਾ ਕੋਈ
ਚਲੋ ਛੱਡੋ ਫਿਰ ਜਨਾਬ ਅੱਜ ਕੱਲ ਸਮਾਂ ਹੀ ਮਾੜਾ
ਟੀਕਾ ਕਿੱਥੇ ਫੜਾ ਟੀਕਾ
ਕਿਉਂ ਕਿਉਂ ਫੜਾਈਏ ਕਿਹੜੀ
ਆ ਛੱਡੀ ਦਾ
ਨਹੀਂ ਨਹੀਂ ਇੱਕ ਮਿੰਟ ਬਾਪੂ ਇੱਕ ਮਿੰਟ ਰੁਕ ਰੁਕ ਇੱਕ ਮਿੰਟ।
ਗੁੱਜੀ ਚ ਫੜਾਈ ਹੈ ਪੈਸੇ ਖਰਚੇ ਆਏ ਯਾਰ ਮੈਨੂੰ ਤੋੜ ਲੱਗੀ
ਉਹ ਅੱਜ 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 ਕੱਲ ਉਹ ਦਸ ਕੀ ਆ ਅਧਾਈ ਆ
ਨਹੀਂ ਨਹੀਂ ਬਾਪੂ ਇੱਕ ਮਿੰਟ ਰੁਕ ਉਹ ਮੇਰੇ ਨਾਲ ਹੀ ਆਇਆ ਉਹ
ਤੂੰ ਮੇਰੇ ਡਾਂਗਾ ਮਾਰੀ ਜਾਂਦਾ
ਮਾੜਾ ਕਾਜ ਵੀ ਸਮਾਂ
ਮੇਰੇ ਨਾਲ ਹੀ ਆਇਆ ਉਹ ਆ ਮੇਰੇ ਨਾਲ ਹੀ ਉਹ ਆਹੋ ਸਮਾਨ ਕਿੱਥੋਂ ਲਿਆਈ ਇਹ ਦੱਸ
ਕੌਣ ਆਇਆ ਤੇ ਫਿਰ ਕੀ ਤੇਰੇ ਨਾਲ ਆਇਆ ਤੇ ਉਹਨੇ ਪੁੱਛਿਆ ਵਾ ਤੇ ਮੈਂ ਦੱਸਿਆ ਜਿੱਥੋਂ ਮਰਜ਼ੀ ਲਿਆਂਦਾ ਹੋਵੇ
ਆ ਵੇਖੋ ਜੀ ਆ ਸੋਫਟੀ ਰੋਡ ਅੰਮ੍ਰਿਤਸਰ ਦੀ ਵੀਡੀਓ ਆ ਵੇਖੋ ਆ ਟੀਕਾ ਲਾਉਂਦੀ ਇੱਥੇ ਬਹਿ ਕੇ
ਤੇ ਅੱਜ ਕੱਲ ਦੁਨੀਆਦਾਰੀ ਦਾ ਬੇੜਾ ਗਰਕ ਹੋਇਆ ਪਿਆ ਅੱਜ ਕੱਲ
ਬੜੀ ਵੀਡੀਓ ਵਾਇਰਲ
ਤੇ ਆ ਭਈਆ ਭੈਣ ਚੋਰ ਤੇ ਇਹਦੇ ਕੀ ਕਰ ਕੀ ਕਰਨੇ ਆ ਇਹ ਕੀ ਕਰਨੇ ਆ ਕਿਉਂ ਟੀਕਾ
ਭਰਾ ਕਾ ਮਾਰੀ ਜਾਨਾ ਆ ਦੱਸ।
ਹੁਣ ਕਰ ਵੇ ਤੂੰ
ਲਵਾਉਂਦੇ ਆ ਰੇ ਦੱਸ
ਮੈਂ ਤਾਂ
ਕਰ ਵੇ ਫੋਨ
ਚੱਲ ਥਾਣੇ ਆ
ਲਵਾਉਣਾ ਭਰਾ।
ਕਰ ਵੇ ਫੋਨ
ਚੱਲ ਥਾਣੇ
ਉਹ ਚੱਲ ਛੱਡੋ ਸਾਈ
ਲੱਛਣ ਵੇ ਕਿੱਦਾਂ ਡਾਂਗਾ ਮਾਰਦਾ ਘੱਗਰ ਨਾ ਖਲਾਇਆ ਤਾਂ ਮੈਨੂੰ ਵੀ ਪਿਓ ਦੀ ਨਾ ਕਹੀ ਤੇਰਾ ਘੱਗਰ ਨਾ ਖਲਾਇਆ ਤੇ ਤੂੰ ਕਿੱਦਾਂ ਡਾਂਗ ਮਾਰੀ ਤੂੰ ਡਾਂਗ ਕਿਹਨੂੰ ਪੁੱਛ ਕੇ
ਤੇਰੀ ਵੀਡੀਓ ਤੇਰੀ ਸਵੇਰੇ ਥਾਣੇ ਦਿੰਨਾ ਮੈਂ ਤੇਰੀ ਰੁਕ ਤੇਰੀ ਚਲਾ ਚਲਾ ਥਾਣੇ ਆ ਚੱਲ ਥਾਣੇ। ਤੂੰ ਬੁਲਾ ਜਿਹਨੂੰ ਬੁਲਾਉਣਾ ਬੁਲਾ ਤੂੰ ਬੁਲਾ
ਉਹ ਅੱਜ ਕੱਲ
ਮਾਰੀ ਹੂੰ
ਮਾਰੀ ਆ ਚੰਗੇ ਕੰਮ
ਸਮਾਂ ਅੱਜ ਕੱਲ ਕਰ ਜੋ ਗਿਆ
ਹੈ ਆਹੋ ਚੰਗੇ ਕਰਦੇ ਆਪਦੇ ਪੱਲਿਓ ਕਰਨ ਦੇ ਤੇ ਕੋਈ ਨੀ ਵੇਖ ਲੈਂਦੇ ਕੋਈ ਗੱਲ ਨੀ ਵੇਖ
ਕਰਦੇ ਜੇ ਆ ਲੋਕੀ ਵੇਖ ਕੇ ਲੰਘਣ ਦੇ ਇੱਥੋਂ ਕੀ ਵੇਖ ਕੇ ਲੰਘਣ ਦੇ ਕੀ ਸਿਖਾਉਂਦੇ ਲੋਕਾਂ ਨੂੰ ਤੁਸੀਂ
ਅੱਜ ਕੱਲ ਕਰ ਵੀ ਪਰ ਉਹ ਸਮਾਂ ਹੋ ਗਿਆ
ਲੈਂਦੇ
ਬੁਲਾਵਾ ਪੁਲਿਸ ਦੇ
ਵੀਰ
ਬੁਲਾ ਲਾ ਪੁਲਿਸ ਨੂੰ
ਲਾਈ ਫੋਨ ਲਾਈ 112 ਦੇ ਫੋਨ ਲਾ
ਪੁਲਿਸ ਨਹੀਂ ਕੋਈ ਕਰਦੀ ਅੱਜ ਕੱਲ
ਆਹ ਵੇ ਗੱਡੀ ਲੱਗੀ ਮਾਲ ਮੰਡੀ ਵਾਲੇ ਆਹ ਵੇ ਕਾਲੀ ਗੱਡੀ ਜਾ ਲੈ ਆ।
ਲਾ ਚੱਲ ਚੱਲ ਆ ਫਿਰ ਚੱਲ
ਵੀਡੀਓ ਕਾਲ ਕਰੋ
ਇਹ ਕੀ ਹੁੰਦਾ ਏ?
ਟੀਕੇ ਲਾਉਂਦੇ ਵੇਲਾ
ਆ ਕੀ ਹੁੰਦਾ
ਇਹਨਾਂ ਨੂੰ ਕਹੇ ਟੀਕੇ ਨਾ ਲਾਇਆ ਕਰੋ
ਇਹ ਕੀ ਹੁੰਦਾ ਆ ਵੇਖੋ ਜੀ ਆ ਟੀਕੇ ਲਾਉਂਦੇ ਆ ਸੋਫਟੀ ਰੋਡ ਅੰਮ੍ਰਿਤਸਰ ਬਾਪੂ ਜੀ ਕੀ ਕਰਨ ਦੇ ਤੁਸੀਂ ਲਾਗੇ ਖਲੋਤੇ ਡਾਂਗ ਨਹੀਂ ਮਾਉਂਦੇ ਦੇ ਹੈ ਨਹੀਂ ਆ ਫੜਾਓ ਡਾਂਗ ਇਹ ਮੈਂ ਡਾਂਗ ਦੋ ਆ ਕੀ ਕਰਨੇ ਆ ਤੂੰ ਹੈ?
ਮਾਲਾ ਟੀਕੇ ਲਾਉਂਦੇ ਬਾਈ ਆਪਾਂ ਕੀ ਕਰੀਏ ਨਾ ਚਲੋ ਚਲੋ ਕੋਨੇ ਚਲੋ ਕੋਨੇ ਬਖਸ਼ੋ ਕੋਨੇ ਉਹ
ਕੀ ਕਰਨੇ ਆ
ਕੀ ਹੋ ਗਈ
ਚੱਲ ਕੋਨੇ ਬਖਸ਼ੋ ਜਾਣਦਾ
ਕੀ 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 ਕੀ
ਭਰਾ ਦੱਸ।
ਚਲੋ ਕੋਨੀ ਜਾਣਦਾ ਸਰ ਉਹ ਚਲੋ ਉਹ ਕੋਈ ਗੱਲ ਨਹੀਂ ਉਹ ਮਹਾਰਾਜ ਕੀ ਗੱਲ ਹੈ ਅੱਜ ਕੱਲ ਨਹੀਂ ਮੰਨਦੇ ਅੱਜ ਕੱਲ ਕੱਜ ਦੀ ਸਮਾਂ ਹੀ ਉਹ ਵੇਖਣ ਦੇ।
ਗਲਤੀ ਹੋ ਗਈ ਪਾਪਾ ਜੀ ਸਿਆਣੇ ਬਿਆਣੇ ਸਰਦਾਰ ਬੰਦੇ ਜੇ ਇਹਦੇ ਲਾਗੇ ਖਲੋਤੇ ਜੇ ਤੁਸੀਂ ਡਾਂਗ ਹੱਥ 'ਚ ਫੜੀ ਹੈ ਕਿਉਂ ਇਹ ਇਹ ਕੀ ਕਰਨ ਦੀ ਹੈ ਕੀ ਕਰਨੀ ਨੀ ਤੂੰ ਕੀ ਕੀ ਕਰਨੀ ਤੂੰ ਮਾਰਨਾ ਹੀ।
ਦੇ ਮੇਰਾ ਸੋਟਾ ਨਾ ਮਾਰ ਤੈਨੂੰ ਅੰਨਾ ਸੂਈ ਟੁੱਟੀ ਮੇਰੀ ਬਾਂਹ 'ਚ
ਵਿਖਾ ਸੂਈ ਫਾਟੀ ਦਾ ਕਿੱਥੇ ਇਹਨੂੰ ਚੁਕਾਓ ਪੁਲਿਸ ਨੇ ਸਟੱਟ ਥਾਣੇ ਲਗਾਓ ਫੋਨ ਲਾਈ ਓਏ ਪੁਲਿਸ ਨੂੰ ਫੋਨ ਲਾ
ਕੋਈ ਨੀ ਟਿਕਾ ਤੂੰ ਕਰ ਫੋਨ ਕਿਹਨੂੰ ਕਰਨਾ ਈ ਕਰ।
ਫੋਨ...ਕਿਹੜੇ SHO ਨੂੰ ਕਰਨਾ ਮੈਂ ਦੱਸਦੀ ਆ ਖਲੋ ਜਾ ਕਹਿ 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 ਜਿੰਨੂੰ ਕਹਿਣਾ ਕਹਿ ਤੂੰ ਡਾਂਗ ਮਾਰੀ ਨਾ ਤੈਨੂੰ ਮੈਂ ਦੱਸਦੀ ਡਾਂਗ ਦਾ ਖਲੋ
ਲਾ ਫੋਨ ਪੁਲਿਸ ਨੂੰ ਚੱਲ ਬੁਲਾ ਆ ਵੇਖੋ ਜੀ ਆ ਟੀਕਾ ਫੜਿਆ ਨੇ ਹੱਥ ਦੇ ਵਿੱਚ ਰੁਕ ਜਾ ਰੁਕ ਜਾ। ਇੱਕ ਮਿੰਟ ਰੁਕ ਪਾਪਾ ਜੀ ਦੱਸੋ ਕੀ ਕਰਨ ਦੇ?
ਉਹ ਨਾ ਟੀਕੇ ਲਾਉਂਦੇ ਯਾਰ
ਜਾ
ਇਹ ਕੀ ਕਰਨ ਦੇ ਦੱਸੋ?
ਪੱਕੇ ਪੱਕੇ ਟੀਕੇ ਲਾਉਂਦੇ ਕਿੱਥੇ ਮਹਾਰਾਜ ਪਬਲਿਕ ਹੈ ਮਹਾਰਾਜ
ਕਿਉਂ ਕਰਨ ਡਿਆ ਨੂੰ ਨਸ਼ਾ ਲਗਾ ਇਹ ਤੇ ਪੱਲਿਓ ਕਰਦੇ ਕੋਈ ਸਾਨੂੰ ਪੈਸੇ ਦਿੰਦਾ ਲਾਲਾ ਉਠਾਣਾ ਵੇ ਮਾਲ ਮੰਡੀ ਚੱਲ ਆ ਚੱਲੀਏ ਚੱਲ ਆ ਮਾਲ ਮੰਡੀ।
ਇੱਕ ਮਿੰਟ ਰੁਕ ਰੁਕ ਫਿਰ ਓਏ ਫੋਨ ਲਾ ਥਾਣੇ ਫੋਨ ਲਾਈ। 112 ਨੇ ਫੋਨ ਲਾ। ਚੱਲ ਚੱਲ ਮੋਟਰਸਾਈਕਲ ਫੜ ਚੱਲ ਚਲੀਏ। ਬਹਿ ਪਾਪੇ ਨੂੰ ਬਾਹ ਨਾਲ।
ਉਹਨਾਂ ਨੂੰ ਪਤਾ ਰੋਜ਼ ਕਰਦੇ ਨਸ਼ਾ
ਉਹ ਚਲੋ
ਚਲਾ ਚਲਾ ਫਿਰ
ਉਹਨਾਂ ਨੂੰ ਪਤਾ ਰੋਜ਼ ਨਸ਼ਾ
ਛੱਡੋ ਫਿਰ
ਕਿਹਦੇ ਕੋਲ ਲੈ ਕੇ ਆਈ ਹੈ ਕਿਹਦੇ ਕੋਲ ਲੈ ਕੇ ਆਈ ਹੈ?
ਕਰਦੇ ਆ ਜੀ
ਕਿਹਦੇ ਕੋਲ ਲੈ ਕੇ ਆਈ ਹੈ?
ਕੀ ਪਤਾ ਕਿੱਥੋਂ ਨੀ ਕਿੱਥੋਂ ਲਿਆਉਂਦੇ ਐ
ਮੈਂ ਜਿੱਥੋਂ ਮਰਜ਼ੀ ਲਿਆਂਦਾ ਹੋਵੇ ਕਿਉਂ ਮੈਂ ਜਿੱਥੋਂ ਮਰਜ਼ੀ ਲਿਆਂਦਾ ਹੋਵੇ
ਤੂੰ ਕਿਹਦੇ ਕੋਲ ਲੈ ਕੇ ਆਈ ਦੱਸ? ਇੱਧਰ ਆ ਕਿੱਥੋਂ ਲਿਆ ਨਸ਼ਾ?
ਇਹਨੇ ਲਿਆਂਦਾ ਭਰਾ ਮੈਂ
ਸਮਾਨ ਕਿੱਥੋਂ ਲਿਆ?
ਓਏ ਮਹਾਰਾਜ
ਲਿਆਂਦਾ ਇਹਨੇ ਲਿਆਂਦਾ ਆ।
ਮੈਂ ਲਿਆਈ
ਲਿਆਉਂਦੇ ਕੀ ਪਤਾ ਕਿੱਥੋਂ
ਚੱਲ ਫੇ
ਉਧਰ ਲਿਆ
ਕਿੱਥੋਂ ਲਿਆਉਂਦੇ
ਥਾਣੇ ਚੱਲ ਓਏ ਕ- ਕਰ ਸਾੜ ਗੱਡੀ ਕਰ ਸਾੜ।
ਹਾਂ ਜਾ ਤੂੰ ਇੱਥੇ ਲੈ ਆ ਪੁਲਿਸ ਵਾਲੇ
ਚੱਲ ਚੱਲ ਲਿਆਉਣਾ ਨੇ ਮੈਂ ਪੁਲਿਸ ਚੱਲ
ਚਲੋ ਛੱਡੋ ਫਿਰ ਜਨਾਬ
ਲੈ ਗਏ ਆ ਜਾ ਕੋਈ
ਟੀਕਾ ਕਿੱਥੇ ਫੜਾ ਟੀਕਾ?
ਅੱਜ ਕੱਲ ਸਮਾਂ ਹੀ ਮਾੜਾ ਆ ਛੱਡੀ ਦਾ
ਕਿਉਂ ਕਿਉਂ ਫੜਾਈਏ? ਕਿਹੜੀ ਗੁੰਜੀ ਚ ਫੜਾਈ ਹੈ
ਨਹੀਂ ਨਹੀਂ ਇੱਕ ਮਿੰਟ ਬਾਪੂ ਇੱਕ ਮਿੰਟ ਰੁਕ ਰੁਕ ਇੱਕ ਮਿੰਟ।
ਉਹ ਅੱਜ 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 ਕੱਲ ਉਹ ਦਸ ਕੀ ਆ ਅਧਾਈ ਆ।
ਪੈਸੇ ਖਰਚੇ ਆਏ ਯਾਰ ਮੈਨੂੰ ਤੋੜ ਵੱਜੀ
ਨਹੀਂ ਨਹੀਂ ਬਾਪੂ ਇੱਕ ਮਿੰਟ ਰੁਕ।
ਤੂੰ ਮੇਰੇ ਡਾਂਗਾ ਮਾਰੀ ਜਾਂਦਾ।
ਉਹ ਮੇਰੇ ਨਾਲ ਹੀ ਆਇਆ ਉਹ ਮੇਰੇ ਨਾਲ ਹੀ ਆਇਆ ਉਹ।
ਮਾੜਾ ਕਾਜ ਵੀ ਸਮਾਂ ਤੁਹਾਨੂੰ ਪਤਾ ਟੀਕੇ ਟੂਕੇ ਨਹੀਂ
ਕੌਣ ਆਇਆ?
ਆ ਮੇਰੇ ਨਾਲ ਹੀ ਉਹ।
ਤੇ ਫਿਰ ਕੀ ਤੇਰੇ ਨਾਲ ਆਇਆ ਤੇ?
ਆਹੋ।
ਉਹਨੇ ਪੁੱਛਿਆ ਵਾ ਤੇ ਮੈਂ ਦੱਸਿਆ ਜਿੱਥੋਂ ਮਰਜ਼ੀ ਲਿਆਂਦਾ ਹੋਵੇ।
ਸਮਾਨ ਕਿੱਥੋਂ ਲਿਆਈ ਇਹ ਰਸ? ਆ ਵੇਖੋ ਜੀ ਆ ਸੋਫਟੀ ਰੋਡ ਅੰਮ੍ਰਿਤਸਰ ਦੀ ਵੀਡੀਓ ਆ ਵੇਖੋ ਆ ਟੀਕਾ ਲਾਉਂਦੀ ਇੱਥੇ ਬਹਿ ਕੇ
ਤੇ ਅੱਜ ਕੱਲ ਦੋਸਤਾਈ ਦਾ ਬੇੜਾ ਗਰਕ ਹੋਇਆ ਪਿਆ ਅੱਜ ਕੱਲ
ਬੜੀ ਵੀਡੀਓ ਵਾ
ਤੇ ਆ ਭਈਆ ਭੈਣ ਚੋਰ ਇੱਥੇ ਇਹਦੇ ਕੀ ਕਰ ਕੀ ਕਰਨੇ ਆ?
ਭਰਾ ਕਾ ਮਾਰੀ ਜਾਨਾ ਆ ਦੱਸ।
ਇਹ ਕੀ ਕਰਨੇ ਆ? ਕਿਉਂ ਟੀਕਾ ਲਵਾਉਂਦੇ ਆ ਰੇ
ਹੁਣ ਕਰ ਵੇ ਤੂੰ
ਚਲੋ
ਦੱਸ
ਮੈਂ ਤਾਂ
ਕਰ ਵੇ ਫੋਨ
ਚੱਲ ਥਾਣੇ ਆ
ਲਵਾਉਂਦਾ ਭਰਾ।
ਕਰ ਵੇ ਫੋਨ
ਚੱਲ ਥਾਣੇ
ਉਹ ਚੱਲ ਛੱਡੋ ਸਾਈ
ਲੱਛਣ ਵੇ ਕਿੱਦਾਂ ਡਾਂਗਾ ਮਾਰਦਾ।
ਤੇਰੀ ਵੀਡੀਓ ਤੇਰੀ ਸਵੇਰੇ ਥਾਣੇ ਦੇਣਾ ਮੈਂ ਤੇਰੀ ਰੁਕ ਤੇਰੀ ਚਲਾ ਚਲਾ ਥਾਣੇ ਆ।
ਘੱਗਰ ਨਾ ਖਲਾਇਆ ਤਾਂ ਮੈਨੂੰ ਵੀ ਪਿਓ ਦੀ ਨਾ ਕਹੀਂ ਤੇਰਾ ਘੱਗਰ ਨਾ ਖਲਾਇਆ ਤੇ ਤੂੰ ਕਿੱਦਾਂ ਡਾਂਗ ਮਾਰੀ ਤੂੰ ਡਾਂਗ ਕਿਹਨੂੰ ਪੁੱਛ ਕੇ
ਚੱਲ ਥਾਣੇ। ਤੂੰ ਬੁਲਾ ਜਿਹਨੂੰ ਬੁਲਾਉਣਾ ਬੁਲਾ। ਤੂੰ ਬੁਲਾ
ਉਹ ਅੱਜ ਕੱਲ
ਮਾਰੀ ਹੂੰ
ਮਾਰੀ ਆ ਚੰਗੇ ਕੰਮ
ਸਮਾਂ ਅੱਜ ਕੱਲ ਕਰ ਜੋ ਗਿਆ
ਹੈ ਆਹੋ ਚੰਗੇ ਕਰਦੇ ਹੁੰਦੇ ਪੱਲਿਓ ਕਰਨ ਦੇ ਤੇ ਕੋਈ ਨੀ ਵੇਖ ਲੈਂਦੇ ਕੋਈ ਗੱਲ ਨੀ ਵੇਖ
ਕਰਦੇ ਜੇ। ਆ ਲੋਕੀ ਵੇਖ ਕੇ ਲੰਘਣ ਦੇ ਇੱਥੋਂ ਕੀ ਵੇਖ ਕੇ ਲੰਘਣ ਦੇ? ਕੀ ਸਿਖਾਉਂਦੇ ਲੋਕਾਂ ਨੂੰ ਤੁਸੀਂ?
ਅੱਜ ਕੱਲ ਕਲਯੁਗੀ ਪਰ ਉਹ ਸਮਾਂ ਹੋ ਗਿਆ
ਲੈਂਦੇ।
ਬੁਲਾਵਾ ਪੁਲਿਸ ਦੇ
ਵੀਰ
ਬੁਲਾ ਲਾ ਪੁਲਿਸ
ਲਾਈ ਫੋਨ ਲਾਈ
ਪੁਲਿਸ ਨਹੀਂ
ਨੂੰ
112 ਦੇ ਫੋਨ ਲਾ।
ਕੋਈ ਕਰਦੀ ਅੱਜ ਕੱਲ
ਆਹ ਵੇ ਗੱਡੀ ਲੱਗੀ ਮਾਲ ਮੰਡੀ ਵਾਲੇ ਆਹ ਵੇ ਕਾਲੀ ਗੱਡੀ ਜਾ ਲੈ ਆ।
ਲਾ ਚੱਲ ਚੱਲ ਆ ਫਿਰ। ਚੱਲ
ਵੀਡੀਓ ਖਾਣ ਦੋ
ਇਹ ਕੀ ਹੁੰਦਾ ਏ?
ਇਹ ਟੀਕੇ ਲਾਉਂਦੇ ਵੇਲਾ
ਆ ਕੀ ਹੁੰਦਾ?
ਇਹਨਾਂ ਨੂੰ ਕਹਿੰਦੇ ਟੀਕੇ ਨਾ ਲਾਇਆ ਕਰੋ
ਇਹ ਕੀ ਹੁੰਦਾ? ਆ ਵੇਖੋ ਜੀ ਆ ਟੀਕੇ ਲਾਉਂਦੇ ਆ ਸੋਫਟੀ ਰੋਡ ਅੰਮ੍ਰਿਤਸਰ।
ਮਾਲਾ ਦੇ
ਬਾਪੂ ਜੀ ਕੀ ਕਰਨ ਦੇ ਤੁਸੀਂ ਲਾਗੇ ਖਲੋਤੇ ਡਾਂਗ ਨਹੀਂ ਮਾਉਂਦੇ ਰੇ ਹੈ ਨਹੀਂ ਆ ਫੜਾਓ ਡਾਂਗ ਇਹ ਮੈਂ ਡਾਂਗ ਦੋ ਆ ਕੀ ਕਰਨੇ ਆ ਤੂੰ ਹੈ?
ਟੀਕੇ ਲਾਉਂਦੇ ਉਹ ਬਾਈ ਆਪਾਂ ਕੀ ਕਰੀਏ ਨਾ। ਚਲੋ ਚਲੋ ਕੋਨੇ ਚਲੋ ਕੋਨੇ ਬਖਸ਼ੋ ਕੋਨੇ
ਕੀ
ਉਹ ਭਰਾ
ਉਹ
ਕੀ ਕਰਨੇ ਆ
ਗਲਤੀ ਹੋ ਗਈ
ਚੱਲ ਕੋਈ ਨਹੀਂ ਬਖਸ਼ੋ ਜਾਣਦਾ
ਕੀ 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 ਕੀ
ਭਰਾ ਦੱਸ।
ਚਲੋ ਕੋਈ ਨਹੀਂ ਜਾਣਦਾ ਸਰ ਉਹ ਚਲੋ ਉਹ ਕੋਈ ਗੱਲ ਨਹੀਂ ਉਹ ਮਹਾਰਾਜ ਕੀ ਕਰ ਸਕਦੇ ਅੱਜ ਕੱਲ ਨਹੀਂ ਮੰਨਦੇ ਅੱਜ ਕੱਲ ਕੱਲ ਦੀ ਸਮਾਂ ਹੀ ਉਹ ਵੇਖਣ ਦੇ।
ਗਲਤੀ ਹੋ ਗਈ ਪਾਪਾ ਜੀ ਸਿਆਣੇ ਬਿਆਣੇ ਸਰਦਾਰ ਬੰਦੇ ਜੇ ਇਹਦੇ ਲਾਗੇ ਖਲੋਤੇ ਜੇ ਤੁਸੀਂ ਡਾਂਗ ਹੱਥ 'ਚ ਫੜੀ ਆ ਕਿਉਂ ਇਹ ਇਹ ਕੀ ਕਰਨਦੀ ਏ ਕੀ ਕਰਨੀ ਨੀ ਤੂੰ ਕੀ ਕੀ ਕਰਨੀ ਤੂੰ ਮਾਰਨਾ ਹੀ ਬਖਾ ਸੂਈ ਫਾਟੀ ਦਾ ਕਿੱਥੇ?
ਦੇ ਮੇਰਾ ਸੋਟਾ ਨਾ ਮਾਰ ਤੈਨੂੰ ਅੰਨਾ ਸੂਈ ਟੁੱਟੀ ਮੇਰੀ ਬਾਂਹ 'ਚ
ਇਹਨੂੰ ਚੁਕਾਓ ਪੁਲਿਸ ਨੇ ਸਟੱਟ ਥਾਣੇ ਲਗਾਓ ਫੋਨ ਲਾਈ ਓਏ ਪੁਲਿਸ ਨੂੰ ਫੋਨ ਲਾ।
ਕੋਈ ਨੀ ਟਿਕਾ ਤੂੰ ਕਰ ਫੋਨ ਕਿਹਨੂੰ ਕਰਨਾ?